ਅੱਜ ਰਾਜਪੁਰਾ ਨਗਰ ਕੌਂਸਲ ਦੇ ਇਤਿਹਾਸ ਦੇ ਵਿੱਚ ਅਨੋਖੀ ਘਟਨਾ ਦੇਖਣ ਨੂੰ ਮਿਲੀ ਹੈ, ਜਦੋਂ ਨਗਰ ਕੌਂਸਲ ਪ੍ਰਧਾਨ ਨਰਿੰਦਰ ਸ਼ਾਸਤਰੀ ਦੀ ਅਗਵਾਈ ਦੇ ਵਿੱਚ ਕਾਂਗਰਸੀ ਪਾਰਸ਼ਦ ਰਾਜਪੁਰਾ ਦੇ ਐਸਡੀਐਮ ਨੂੰ ਇੱਕ ਸ਼ਿਕਾਇਤ ਮੰਗ ਪੱਤਰ ਦੇ ਰੂਪ ਦੇ ਵਿੱਚ ਦੇਣ ਪਹੁੰਚੇ, ਜਿਸ ਦੇ ਵਿੱਚ ਪ੍ਰਧਾਨ ਨਰਿੰਦਰ ਸ਼ਾਸਤਰੀ ਅਤੇ ਕਾਂਗਰਸੀ ਪਾਰਸ਼ਦ ਦੇ ਵੱਲੋਂ ਨਗਰ ਕੌਂਸਲ ਤੇ ਨਵੇਂ ਬਣੇ ਉਪ ਪ੍ਰਧਾਨ ਰਾਜੇਸ਼ ਕੁਮਾਰ ਤੇ ਆਰੋਪ ਲਗਾਏ ਗਏ ਸਨ ਕਿ ਰਾਜੇਸ਼ ਕੁਮਾਰ ਦੇ ਵੱਲੋਂ ਨਗਰ ਕੌਂਸਲ ਪ੍ਰਧਾਨ ਨਰਿੰਦਰ ਸ਼ਾਸਤਰੀ ਦੇ ਦਫ਼ਤਰ ਦੇ ਨਾਲ ਬਣੇ ਵੇਟਿੰਗ ਰੂਮ ਅਤੇ ਧੱਕੇਸ਼ਾਹੀ ਦੇ ਨਾਲ ਕਬਜ਼ਾ ਕਰ ਲਿਆ ਗਿਆ। ਉਹਨਾਂ ਇਹ ਵੀ ਦੱਸਿਆ ਕਿ ਉਪ ਪ੍ਰਧਾਨ ਰਾਜੇਸ਼ ਕੁਮਾਰ ਦੇ ਵੱਲੋਂ ਉਕਤ ਕਮਰੇ ਦਾ ਸਮਾਨ ਚੁੱਕ ਕੇ ਕਮਰੇ ਤੋਂ ਬਾਹਰ ਰੱਖ ਦਿੱਤਾ ਗਿਆ। ਉਕਤ ਵੇਟਿੰਗ ਰੂਮ ਦੇ ਬਾਹਰ ਆਪਣੀ ਨੇਮ ਪਲੇਟ ਲਗਾ ਕੇ ਅਤੇ ਉਸ ਤੇ ਜਬਰਨ ਆਪਣਾ ਸਮਾਨ ਰੱਖ ਦਿੱਤਾ। ਆਓ ਤੁਹਾਨੂੰ ਪਹਿਲਾਂ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਦਾ।
ਪ੍ਰਧਾਨ ਜੀ, ਕੀ ਕਾਰਨ ਹੈ ਜਿਹੜਾ ਅੱਜ ਤੁਸੀਂ ਐਸਡੀਐਮ ਸਾਹਿਬ ਨੂੰ ਅਗਰ ਮੰਗ ਪੱਤਰ ਦੇਣ ਆਏ ਹੋ?
ਮੰਗ ਪੱਤਰ ਦੇਣ ਆਇਆ, ਗੱਲ ਤਾਂ ਮਤਲਬ ਛੋਟੀ ਵੀ ਹੈ, ਗੱਲ ਬਹੁਤ ਵੱਡੀ ਵੀ ਹੈ। ਗੱਲ ਇਹ ਕਿ ਮੇਰਾ ਜਿਹੜਾ ਨਗਰ ਕੌਂਸਲ ਵਿੱਚ ਪ੍ਰਧਾਨ ਦਾ ਕਮਰਾ ਹੈਗਾ, ਜਿਹਦੇ ਵਿੱਚ ਮੇਰੀ ਸੀਟ ਲੱਗੀ ਹੈ, ਤੇ ਕੁਝ ਸਮੇਂ ਤੋਂ ਜਦੋਂ ਮੈਂ ਪ੍ਰਧਾਨ ਬਣਿਆ, ਐਮਸੀ ਕਹਿ ਰਹੇ ਸੀਗੇ, ਸਾਡੇ ਲੇਡੀਜ਼ ਐਮਸੀ ਵੀ ਸਾਡੀਆਂ ਭੈਣਾਂ ਨੇ ਤੇ ਦੂਜੇ ਸਾਡੇ ਜੈਂਟਸ ਐਮਸੀ ਵੀ, ਜਦੋਂ ਅਸੀਂ ਆਉਣਾ ਹੁੰਦਾ ਸਾਡੇ ਬੈਠਣ ਨੂੰ ਕੋਈ ਥਾਂ ਨਹੀਂ ਹੈ। ਮੰਨ ਲਓ ਸਾਡੇ ਕੋਲ ਪ੍ਰਧਾਨ ਨੂੰ ਕੰਮ ਨਹੀਂ, ਕਿਸੇ ਅਫਸਰ ਨੂੰ ਕੰਮ ਨਹੀਂ, ਕਿਸੇ ਬੁਲਾ ਕੇ ਅਸੀਂ ਕਮਰੇ 'ਚ ਗੱਲ ਕਰਨੀ ਆ ਵੀ ਉਹ ਕੋਈ ਥਾਂ ਕੋਈ ਹੈ ਨਹੀਂ। ਤਾਂ ਉਦੋਂ ਮੈਂਨੇ ਫਿਰ ਆਪਣਾ ਨਾਲ ਸਲਾਹ ਮਸ਼ਵਰਾ ਕਰਕੇ ਇਹਨਾਂ ਨਾਲ ਜਿਹੜਾ ਆਪਣਾ ਕਮਰਾ ਸੀਗਾ, ਕਿਉਂਕਿ ਮੀਟਿੰਗ ਹਾਲ ਬਣ ਗਿਆ ਸੀਗਾ, ਪਹਿਲਾਂ ਮੀਟਿੰਗਾਂ ਉਸੇ ਕਮਰੇ 'ਚ ਹੁੰਦੀ ਸੀਗੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤਾਂ ਉਹਦੇ ਵਿੱਚ ਅਸੀਂ ਪਾਰਟੀਸ਼ਨ ਕਰਕੇ ਇੱਕ ਅਲੱਗ ਥਾਂ 'ਤੇ ਇੱਕ ਵੇਟਿੰਗ ਰੂਮ ਕਰਤਾ, ਠੀਕ ਹੈ ਜੀ। ਉਹਦੇ ਵਿੱਚ ਮੇਰਾ ਰਿਟਾਇਰਿੰਗ ਰੂਮ ਵੀ ਹੋ ਗਿਆ, ਜੇ ਕਿਸੇ ਅਸੀਂ ਅਲੱਗ ਬਹਿਣਾ ਹੁੰਦਾ। ਇੱਕ ਐਮਸੀਆਂ ਦਾ ਕਾਮਨ ਰੂਮ ਵੀ ਹੋ ਗਿਆ, ਵੀ ਤਿੰਨੇ ਕੰਮ ਸਾਂਝੇ ਤੌਰ ਤੇ ਵਰਤੇ ਜਾ ਸਕਦੇ ਸੀਗੇ। ਜਦੋਂ ਐਮਸੀਆਂ ਨੇ ਆ ਕੇ ਬਹਿਣਾ, ਇਹ ਬਹਿ ਸਕਦੇ ਸੀਗੇ, ਠੀਕ ਹੈ ਜੀ। ਉਹਨੂੰ ਅਸੀਂ ਸਾਰਾ ਸੋਫੇ ਸਾਫੇ ਲਾ ਕੇ ਅਸੀਂ ਬਹੁਤ ਵਧੀਆ ਬਣਾਇਆ ਸੀਗਾ ਔਰ ਸਾਰਿਆਂ ਨੂੰ ਬਹੁਤ ਸਹੂਲਤ ਸੀਗੀ। ਤਾਂ ਸਾਰੇ ਐਮਸੀਆਂ ਦੀ ਉਹ ਜਿਹੜੀ ਸ਼ਿਕਾਇਤ ਸੀਗੀ, ਉਹ ਦੂਰ ਹੋ ਗਈ। ਹੁਣ ਜਿਹੜਾ ਹੈਗਾ, ਹੁਣ ਤਿੰਨ ਛੁੱਟੀਆਂ ਸੀਗੀਆਂ, ਤਾਂ ਸਾਡੇ ਜਿਹੜੇ ਨਗਰ ਕੌਂਸਲ ਦੇ ਮੀਤ ਪ੍ਰਧਾਨ ਬਣੇ ਆ ਹੁਣ ਰਜੇਸ਼ ਕੁਮਾਰ, ਉਹਨਾਂ ਨੇ ਪਤਾ ਨਹੀਂ ਕਿਹਦੇ ਕੋਲ ਇਜਾਜ਼ਤ ਲਈ, ਕਿਹਦੇ ਕੋਲ ਨਹੀਂ ਲਈ। ਇਹਨਾਂ ਨੇ ਸਾਡਾ ਸਾਰਾ ਸਮਾਨ ਕੱਢ ਕੇ, ਉਹਦੇ ਇੱਕ ਅਲਮਾਰੀ ਵੀ ਹੈਗੀ ਹੈ ਜਿਹਦੇ ਕੁਝ ਡਾਕੂਮੈਂਟ ਹੈਗੇ ਆ ਜੋ ਦਫ਼ਤਰਾਂ ਨਾਲ ਸੰਬੰਧਿਤ ਸੀਗੇ, ਅਲਮਾਰੀ ਉਹ ਰੱਖੀ ਵੀ ਸੀ, ਚਾਬੀ ਮੇਰੇ ਕੋਲ ਮੇਰੀ ਜੇਬ ਵਿੱਚ ਹੈਗੀ ਆ। ਤਾਂ ਉਹ ਜਿਹੜੀ ਹੈਗੀ ਆ ਉਹ ਉੱਥੋਂ ਇਹ ਪਈ ਹੈ ਮੇਰੇ ਕੋਲ, ਚਾਬੀ ਇਹ ਵੀ ਹੈਗੀ ਹੈ ਉਸ ਅਲਮਾਰੀ ਦੀ। ਉਹ ਅਲਮਾਰੀ ਵੀ ਉੱਥੋਂ ਸਾਫ਼ ਕਰਤੀ, ਸੋਫੇ ਵੀ ਸਾਫ਼ ਕਰਤੇ ਤੇ ਆਪਣੀ ਨੇਮ ਪਲੇਟ ਚੱਕ ਕੇ ਉਹ ਕਮਰੇ ਦੇ ਬਾਹਰ ਲਾ ਕੇ ਅੰਦਰ ਆਪਣਾ ਦਫ਼ਤਰ ਬਣਾ ਲਿਆ ਬਿਨਾਂ ਕਿਸੇ ਇਜਾਜ਼ਤ ਦੇ। ਹੁਣ ਸਾਡੇ ਹੁਣ ਕੌਂਸਲਰਾਂ ਦਾ ਇਹ ਰੋਸ ਹੈਗਾ ਵੀ ਇਹ ਕਿਸ ਨੂੰ ਇਹ ਅਧਿਕਾਰ ਕਿਹਨੇ ਦਿੱਤਾ? ਜਦੋਂ ਇਹ ਸਾਡਾ ਇਹ ਨਹੀਂ ਸਿਰਫ ਕੋਈ ਕਾਂਗਰਸ ਨਾਲ ਸੰਬੰਧਿਤ, ਜੇ ਕੌਂਸਲਰ ਉਹੀ ਬੈਠਦੇ ਆ ਕੇ, ਠੀਕ ਹੈ ਜੀ। ਪਹਿਲੇ ਸੋਨੂ ਜੀ ਇੰਚਾਰਜ ਬਣਾਏ ਸੀ ਇਹਨਾਂ ਨੇ ਨਗਰ ਕੌਂਸਲ ਦੇ, ਜਿਹੜੇ ਆਪਣਾ ਕੋਆਰਡੀਨੇਟਰ ਬਣਾਏ ਸੀਗੇ, ਉਹ ਸਾਰੇ ਦਿਨ ਉੱਥੇ ਆ ਕੇ ਬੈਠਦੇ ਰਹੇ ਆ। ਬਾਹਰ ਇਹਨਾਂ ਨੇ ਮਹਿਤਾ ਜੀ ਬਣਾਏ, ਉਹ ਉੱਥੇ ਆ ਕੇ ਬੈਠਦੇ ਰਹੇ ਆ। ਸਾਰੇ ਵੀ ਜਿਹੜੇ ਜਿਹੜੇ ਪਾਰਟੀ ਨਾਲ, ਕਿਸੇ ਪਾਰਟੀ ਨਾਲ ਸੰਬੰਧਿਤ ਐਮਸੀ ਹੈਗੇ ਆ, ਸਾਰੇ ਉੱਥੇ ਆ ਕੇ ਬੈਠ ਜਾਂਦੇ ਆ ਆਪਣਾ, ਜਦੋਂ ਉਹਨਾਂ ਨੂੰ ਕੋਈ ਕੰਮ ਹੁੰਦਾ ਜਾਂ ਉਹਨਾਂ ਨੂੰ ਕੋਈ ਲੋੜ ਹੁੰਦੀ ਆ।
ਜੇਕਰ ਤੁਹਾਡੀ ਸੁਣਵਾਈ ਨਹੀਂ ਹੁੰਦੀ ਅੱਜ, ਜੇਕਰ ਉਹ ਨੇਮ ਪਲੇਟ ਚੇਂਜ ਨਹੀਂ ਹੁੰਦੀ ਤਾਂ ਅਗਲਾ ਕੀ ਸੰਘਰਸ਼?
ਦੇਖੋ, ਅਸੀਂ ਅੱਜ ਦੇਖੋ ਸਭ ਤੋਂ ਪਹਿਲਾਂ ਅਸੀਂ ਈਓ ਸਾਹਿਬ ਨਾਲ ਗੱਲ ਕੀਤੀ। ਚਲੋ ਉਹਨਾਂ ਨੇ ਆਪਣੀ ਜਿਹੜੀ ਅਸਮਰਥਤਾ ਪ੍ਰਗਟ ਕੀਤੀ ਆ, ਸਾਡੇ ਸਾਰੇ ਕੌਂਸਲਰ ਬੈਠੇ ਸੀ ਉੱਥੇ। ਪਰ ਬਾਅਦ ਚ ਉਹਨਾਂ ਨੇ ਕਿਹਾ ਵੀ ਮੈਂ ਕਾਰਵਾਈ ਕਰਾਂਗਾ, ਇਹ ਵੀ ਭਰੋਸਾ ਦਵਾਇਆ। ਜਦੋਂ ਮੈਂ ਕਿਹਾ ਵੀ ਅਸੀਂ ਇਹਦੇ ਵਾਸਤੇ ਐਸਡੀਐਮ ਸਾਹਿਬ ਕੋਲ, ਏਡੀਸੀ ਸਾਹਿਬ ਕੋਲ, ਡੀਸੀ ਸਾਹਿਬ ਕੋਲ, ਡਾਇਰੈਕਟਰ ਸਾਹਿਬ ਕੋਲ ਔਰ ਅਸੀਂ ਚੀਫ ਪ੍ਰਿੰਸੀਪਲ ਸੈਕਟਰੀ ਜਿਹੜੇ ਹੈਗੇ ਸਾਡੇ ਲੋਕਲ ਬਾਡੀ ਦੇ।
ਤੁਹਾਨੂੰ ਨਹੀਂ ਲੱਗਦਾ ਕਿ ਈਓ ਦੀ ਕਮਜ਼ੋਰੀਆਂ ਹੈਗੀਆਂ ਇਹ?
ਨਹੀਂ, ਮੈਂ ਤਾਂ ਸਮਝਦਾ ਕਿ ਜਿਹੜੀ ਵੀ ਉਹਨਾਂ ਨੂੰ ਦੇਖੋ, ਦਫ਼ਤਰ 'ਚ ਬੈਠੇ ਆ, ਦਫ਼ਤਰ ਉਹਨਾਂ ਨੇ ਕੰਟਰੋਲ ਕਰਨਾ।
ਹਾਂਜੀ।
ਹੁਣ ਜੇ ਕਿਉਂਕਿ ਮੈਂ ਵੀ ਕਰ ਸਕਦਾ ਕੰਟਰੋਲ, ਪਰ ਜਿਹੜੀ ਅਸੀਂ ਗੱਲ ਕਹਿੰਦੇ ਹਾਂ, ਉਹ ਫਿਰ ਉਸ ਗੱਲ ਨੂੰ ਪੋਲੀਟੀਕਲੀ ਤੌਰ ਤੇ ਲਿਆ ਜਾਂਦਾ।
ਜਿਸ ਦਿਨ ਦੇ ਇਹ ਈਓ ਸਾਹਿਬ ਆਏ, ਉਸ ਦਿਨ ਦੇ ਸ਼ਹਿਰ ਵਿੱਚ ਬਹੁਤ ਵੱਡੇ ਸਤਰ ਤੇ ਨਜਾਇਜ਼ ਕਬਜ਼ੇ ਹੋ ਰਹੇ ਆ। ਹੁਣ ਦੇਖਿਆ ਜਾ ਰਿਹਾ ਕਿ ਨਗਰ ਕੌਂਸਲ ਵਿੱਚ ਵੀ ਨਜਾਇਜ਼ ਕਬਜ਼ੇ ਹੋਣ ਲੱਗ ਗਏ।
ਇਹ ਜਿਹੜੀ ਜਿਹੜੀ ਦੇਖੋ, ਜਿਹੜੀ ਕਮੇਟੀ ਹੈਗੀ ਹੈ, ਕਮੇਟੀ ਦੇ ਵਿੱਚ ਅਸੀਂ ਲੋਕਾਂ ਦੇ ਜਿਹੜੀ ਸਮੱਸਿਆਵਾਂ ਨੇ ਉਹਦੇ ਹੱਲ ਕਰਨੇ ਨੇ, ਲੋਕਾਂ ਨਾਲ ਅਸੀਂ ਮਿਲਣਾ ਜੁਲਣਾ ਹੈਗਾ, ਉਸ ਕੰਮ ਵਾਸਤੇ ਉਹ ਇੱਕ ਪਲੇਟਫਾਰਮ ਹੈਗਾ।
ਕਿੰਨੀ ਕੁ ਵੱਡੀ ਕਮਜ਼ੋਰੀ ਸਮਝਦੇ ਈਓ ਦੀ?
ਪ੍ਰਧਾਨ ਜੀ, ਇਸ ਖਬਰ ਦਾ ਸ਼ਹਿਰ 'ਚ ਕਿਆ ਮੈਸੇਜ ਜਾਏਗਾ? ਲੋਕੀ ਤੁਹਾਡੇ ਕੋਲ ਅਪੀਲ ਲੈ ਕੇ ਆਉਂਦੇ ਕਿ ਵੀ ਨਜਾਇਜ਼ ਕਬਜ਼ੇ ਹੋ ਰਹੇ ਆ, ਤੁਹਾਡੇ ਤੇ
ਹੁਣ ਤੁਸੀਂ ਅਪੀਲ ਲੈ ਕੇ ਆਏ ਹੋ, ਮੇਰੇ ਕਮਰੇ ਤੇ ਨਜਾਇਜ਼ ਕਬਜ਼ਾ ਹੋ ਗਿਆ।
ਨਹੀਂ, ਮੈਂ ਤਾਂ ਕਹਿੰਦਾ ਬੜੀ ਮੰਦਭਾਗੀ ਘਟਨਾ ਹੈਗੀ ਹੈ। ਇਹਦੇ ਵਿੱਚ ਚਲੋ ਤੁਹਾਡੇ ਪ੍ਰੈਸ ਵਾਲੇ ਸਾਰੇ ਵੀ ਤੁਸੀਂ ਖੜੇ ਆ, ਕਿਉਂਕਿ ਮੈਂ ਤਾਂ ਬੜੇ ਤਰੀਕੇ ਨਾਲ ਮੈਂ ਚਾਹੁੰਦਾ ਸੀ ਚਲੋ ਜੇ ਸਾਡਾ ਜਿੰਨਾ ਸਮਾਂ ਹੈਗਾ ਅਸੀਂ ਆਪਣੀ ਲੜਾਈ ਵਿੱਚ ਲੋਕਾਂ ਦਾ ਨੁਕਸਾਨ ਨਾ ਕਰੀਏ ਸ਼ਹਿਰ ਦਾ, ਔਰ ਅਸੀਂ ਆਪਣੇ ਤਰੀਕੇ ਨਾਲ ਜਿੰਨਾ ਹੋ ਸਕਦੇ ਮਿਹਨਤ ਕਰਕੇ ਸ਼ਹਿਰ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਪ੍ਰਧਾਨ ਜੀ, ਇਲੈਕਸ਼ਨ ਕੋਡ ਦੇ ਵਿੱਚ ਹੋਇਆ ਹੈ, ਇਹ ਜਿਹੜਾ ਇਲੈਕਸ਼ਨ ਕੋਡ ਚੱਲ ਰਿਹਾ ਹੈ, ਇਹ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਸ਼ਿਕਾਇਤ ਕਰੋਗੇ
ਦੇਖੋ, ਦੇਖੋ, ਸਾਨੂੰ ਤਾਂ ਇਹੀ ਲੱਗਦਾ ਕਿ ਇਲੈਕਸ਼ਨ ਨੂੰ ਮੁੱਖ ਰੱਖਦੇ ਹੋਏ ਇਹ ਜਿਹੜਾ ਹੈਗਾ ਕਮਰੇ ਤੇ ਕਬਜ਼ਾ ਕੀਤਾ ਗਿਆ ਤਾਂ ਕਿ ਉੱਥੇ ਆਪਣਾ ਮੀਟਿੰਗਾਂ ਕਰਨ, ਕੁਛ ਕਰਨ। ਹੁਣ ਦੇਖੋ, ਵਿੱਚ ਪਾਰਟੀਸ਼ਨ ਹੈਗੀ ਹੈ, ਆਵਾਜ਼ਾਂ ਇੱਕ ਦੂਜੇ ਦੀ ਇੱਧਰ ਆਉਂਦੀਆਂ ਖੜ੍ਹ ਕੇ, ਠੀਕ ਹੈ ਨਹੀਂ? ਜਦੋਂ ਇਕੱਠੇ ਬੰਦੇ ਇਕੱਠੇ ਹੋ ਜਾਂਦੇ ਖੜ੍ਹ ਕੇ, ਜੇ ਦੋ ਤਿੰਨ ਚਾਰ ਐਮਸੀ ਬਹਿ ਜਾਣ, ਉਹਦਾ ਨਹੀਂ ਫਰਕ ਪੈਂਦਾ, ਉਹਦੇ ਡਿਸਟਰਬੈਂਸ ਹੀ ਹੋਣ ਲੱਗ ਗਈ। ਜੇ ਕੋਈ ਪਤਵੰਤੇ ਸੱਜਣ ਆਉਣੇ ਆ ਈਓ ਸਾਹਿਬ ਨੂੰ ਮਿਲਣ ਵਾਸਤੇ ਜਾਂ ਮੇਰੇ ਕੋਲ ਆਉਣੇ ਆ, ਮੇਰੇ ਕੋਲ ਕੋਈ ਹੋਰ ਲੋਕ ਬੈਠੇ ਆ, ਉਹ ਵੇਟ ਕਰਨਾ ਨਹੀਂ ਸੀ ਆਰਾਮ ਨਾਲ।
ਤੁਸੀਂ ਵਿਧਾਇਕ ਮੈਡਮ ਨਾਲ ਗੱਲ ਕੀਤੀ ਇਸ ਬਾਰੇ 'ਚ?
ਨਹੀਂ, ਵਿਧਾਇਕ ਜੀ ਨਾਲ ਵਿਧਾਇਕ ਜੀ ਨਾਲ ਗੱਲ ਨਹੀਂ ਕੀਤੀ ਅਸੀਂ।
ਵਿਧਾਇਕ ਮੈਡਮ ਨਾਲ
ਸਰ, ਤੁਸੀਂ ਇਸ ਸੰਬੰਧੀ
ਤੁਸੀਂ ਐਸਡੀਐਮ ਸਾਹਿਬ ਕੋਲ ਸ਼ਿਕਾਇਤ ਲੈ ਕੇ ਆਏ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਜੀ?
ਐਸਡੀਐਮ ਸਾਹਿਬ ਨੇ ਕਿਹਾ ਵੀ ਮੈਂ ਈਓ ਸਾਹਿਬ ਨਾਲ ਇਸ ਸੰਬੰਧ ਵਿੱਚ ਗੱਲ ਕਰਕੇ ਵੀ ਤੁਹਾਡੀ ਕਮਰਿਆਂ ਦੀ ਅਲਾਟਮੈਂਟ ਕਿਸ ਤਰੀਕੇ ਨਾਲ ਹੁੰਦੀ ਹੈ, ਕੋਈ ਉਹਦੇ 'ਚ ਕੋਈ ਪ੍ਰੋਸੀਜਰ ਹੈਗਾ, ਉਹ ਅਡਾਪਟ ਕੀਤਾ ਨਹੀਂ ਕੀਤਾ, ਉਹ ਕਹਿੰਦੇ ਸਾਰੀ ਅਸੀਂ ਜਾਂਚ ਕਰਕੇ।
ਨਾਲੇ ਤੁਸੀਂ ਕਹਿ ਰਹੇ ਹੋ ਵੀ ਪਹਿਲਾਂ ਹੀ ਈਓ ਹੱਥ ਖੜੇ ਕਰੀ ਬੈਠਾ ਹੈ ਤੇ ਉਹ ਆ ਕੇ ਉਰੇ ਕੀ ਕਰੇਗਾ?
ਦੇਖੋ, ਇਹ ਤਾਂ ਹੁਣ ਐਸਡੀਐਮ ਸਾਹਿਬ ਨੇ ਈਓ ਨਾਲ ਗੱਲ ਕਰਨੀ, ਸਾਡੀ ਈਓ ਸਾਹਿਬ ਨਾਲ ਗੱਲ, ਮੈਂ ਤੁਹਾਨੂੰ ਗੱਲ ਦੱਸ ਰਿਹਾ।
ਐਸਡੀਐਮ ਸਾਹਿਬ ਨੇ ਤੁਹਾਡੇ ਸਾਹਮਣੇ ਫੋਨ ਕੀਤਾ।
ਸਰ ਪਿੱਛੇ
ਹੁਣ ਉਹ ਗੱਲ ਕੀ ਕਰਦੇ ਆ, ਮਸਲੇ ਨੂੰ ਹੱਲ ਕਰਦੇ ਆ ਜਾਂ ਕਿਸ ਤਰੀਕੇ ਨਾਲ ਉਹ ਅੱਗੇ ਅੱਗੇ।
ਨਹੀਂ ਪ੍ਰਧਾਨ ਜੀ, ਇਹ ਜਿਹੜਾ ਰਿਟਾਇਰੀ ਰੂਮ ਹੈ, ਇਹ ਤਾਂ ਪਹਿਲੇ ਅੱਜ ਤੋਂ 40 50 ਸਾਲ ਪਹਿਲੇ ਹੀ ਜਿਹੜਾ ਵੀ ਪ੍ਰਧਾਨ ਰਿਹਾ ਅੱਜ ਤੱਕ, ਸਾਰਿਆਂ ਕੋਲ ਨਾਲ ਇੱਕ ਬਣਿਆ ਹੁੰਦਾ ਸੀ, ਲੇਕਿਨ ਇਹ ਕਿ ਜਗ੍ਹਾ ਬਦਲ ਗਈ ਹੈ। ਰਿਟਾਇਰੀ ਰੂਮ ਤਾਂ ਪਹਿਲੇ ਹੀ ਹੈਗਾ ਸੀ, ਪਿਛਲੀ ਸਾਈਡ ਬਣਿਆ ਹੋਇਆ ਸੀ, ਤੁਹਾਡਾ ਵਿੱਚੋਂ ਕਮਰਾ ਸੀ।
ਨਹੀਂ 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 ਪ੍ਰੇਮੀ ਜੀ, ਨਹੀਂ ਸੀਗਾ ਇੱਥੇ। ਇਹ ਜਿਹੜਾ ਆਪਣੀ ਮੀਟਿੰਗ ਇਹਦੇ 'ਚ ਹੁੰਦੀ ਸੀ ਮੀਟਿੰਗ ਹਾਲ।
ਨਹੀਂ, ਇਹਦੇ ਨਾਲ ਜਿਹੜਾ ਤੁਸੀਂ ਮੀਟਿੰਗ ਵੱਡਾ ਹਾਲ ਕਰਿਆ ਸੀ ਨਾ, ਇਹਦੇ ਨਾਲ ਇੱਕ ਪੱਕਾ ਕਮਰਾ ਬਣਿਆ ਸੀ, ਉਹਦਾ ਦਰਵਾਜ਼ਾ
ਹਾਂ ਹਾਂ,
ਨਹੀਂ, ਉਹ ਤੋੜਤਾ ਸੀਗਾ।
ਵਿੱਚੋਂ ਸੀ, ਦਰਵਾਜ਼ਾ ਦੇ ਵਿੱਚੋਂ ਸੀ।
ਨਹੀਂ ਨਹੀਂ, ਇਹ ਤਾਂ ਤੁਸੀਂ 25 ਸਾਲ ਪੁਰਾਣੀ ਗੱਲ ਕਰ ਰਹੇ ਹੋ, 20 ਸਾਲ ਪੁਰਾਣੀ ਗੱਲ ਕਰ, 40 ਸਾਲ ਪੁਰਾਣੀ ਗੱਲ ਕਰ, ਉਹਦੇ ਨਹੀਂ ਫਿਰ ਬਾਅਦ 'ਚ,
ਮੈਂ ਤਾਂ 40 ਸਾਲ ਪੁਰਾਣੀ ਗੱਲ ਕਰ ਰਿਹਾ ਜੀ।
ਵੈਸੇ
ਕਿਉਂਕਿ ਦੇਖੋ ਮੈਂਬਰ ਵੱਧ ਗਏ ਸੀ ਨਾ ਪ੍ਰੇਮੀ ਜੀ, ਤਾਂ ਉਹ ਇਹ ਕਮਰੇ ਨੂੰ ਵੱਡਾ ਕਰ ਦਿੱਤਾ ਗਿਆ ਸੀ ਤਾਂ ਕਿ ਮੀਟਿੰਗਾਂ ਦੇ ਅੰਦਰ ਹੋਈ ਜਾਣ।
ਬਸ
ਹੁਣ ਜਦੋਂ ਜਦੋਂ ਮੇਰੇ ਟੈਨਿਓਰ ਦੇ ਵਿੱਚ ਅਸੀਂ ਮੀਟਿੰਗ ਹਾਲ ਨਵਾਂ ਬਣਾਤਾ, ਫਿਰ ਜਿਹੜਾ ਕਮਰਾ ਸਰ ਕੋਲ ਸਰਪਲਸ ਸੀਗਾ, ਅਸੀਂ ਉਹਨੂੰ ਜਿਹੜਾ ਹੈਗਾ ਪਾਰਟੀਸ਼ਨ ਕਰਕੇ ਉਹਦੇ ਬਣਾਤਾ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਫਰਦਰ ਤੁਹਾਡਾ ਕੀ ਐਕਸ਼ਨ ਹੋਊਗਾ ਜੀ, ਜੇ ਤੁਹਾਡੀ ਗੱਲ ਨਹੀਂ ਮੰਨੀ ਜਾਂਦੀ?
ਦੇਖੋ ਦੇਖੋ, ਪਤਾ ਕੀ ਚੱਕਰ ਹੈ, ਸਾਰੇ ਜ਼ਿੰਮੇਵਾਰ ਲੋਕ ਖੜੇ ਆ ਇੱਥੇ, ਲੋਕਾਂ ਨੇ ਚੁਣੇ ਹੋਏ ਨੇ, ਲੋਕਾਂ ਨੇ ਚੁਣੇ ਨੇ।
ਪੁਸਤਲੇ
ਅਸੀਂ ਤਾਂ ਕਾਨੂੰਨ ਦੇ ਮੁਤਾਬਿਕ ਜਿਹੜੀ ਹੈਗੀ ਆ ਅਸੀਂ ਤੋਰਾਂਗੇ। ਹੁਣ ਸਾਡੇ ਕੋਲ ਇਹ ਐਪਲੀਕੇਸ਼ਨ ਹੈਗੀਆਂ, ਅੱਜ ਜਦੋਂ ਮੈਂ ਜਿਹਨਾਂ ਅਫਸਰਾਂ ਨਾਲ ਲਿਆ, ਡਾਕਟਰ ਸਾਹਿਬ ਦੇ ਆ, ਪ੍ਰਿੰਸੀਪਲ ਇਹ ਹੈਗੇ ਆ ਸਾਡੇ ਪ੍ਰਿੰਸੀਪਲ ਸੈਕਟਰੀ ਲੋਕਲ ਬਾਡੀ ਦੇ, ਅਤੇ ਡਾਇਰੈਕਟਰ ਸਾਹਿਬ ਨੂੰ,
ਕਿਹਨੂੰ ਕਿਹਨੂੰ ਕਰ ਰਹੇ ਹੋ ਜੀ ਸ਼ਿਕਾਇਤ?
ਇਹ ਤਾਂ ਵਾਰੀ ਹੈ।
ਉਸ ਤੋਂ ਬਾਅਦ ਡਿਪਟੀ ਕਮਿਸ਼ਨਰ ਸਾਹਿਬ ਨੂੰ ਅਤੇ ADC ਸਾਹਿਬ ਅਰਬਨ ਜੇ ਹੈਗੇ ਸਾਡੇ, ਉਹਨਾਂ ਨੂੰ ਦਿੱਤੇ ਕਰਾਂਗੇ। ਐਸਡੀਐਮ ਸਾਹਿਬ ਨੂੰ ਅਸੀਂ ਦੇ ਦਿੱਤੀ, EO ਸਾਹਿਬ ਨੂੰ ਅਸੀਂ ਐਪਲੀਕੇਸ਼ਨ ਦੇ ਦਿੱਤੀ ਆਪਣੀ।
ਠੀਕ ਹੈ ਜੀ।
ਹਾਂਜੀ, ਸਾਨੂੰ ਆਸ ਹੈਗੀ ਹੈ ਕਿ ਜ਼ਰੂਰ ਸਾਨੂੰ ਇਨਸਾਫ ਮਿਲੇਗਾ।
ਠੀਕ ਹੈ। ਮੈਮ, ਇਹ ਅੱਜ ਐਮਸੀ ਇਕੱਠੇ ਹੋ ਕੇ ਆਏ ਸੀ, ਆਪਣੀ ਪ੍ਰੋਬਲਮ ਦੱਸੀ ਹੈ, ਕੀ ਹੱਲ ਕਰੋਗੇ ਇਹਦਾ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਕੋਲ ਅੱਜ ਰਾਜਪੁਰਾ ਮਿਊਨਸੀਪਲ ਕਮੇਟੀ ਦੇ ਕੁਝ ਐਮਸੀ ਸਾਹਿਬਾਨ ਆਏ ਨੇ। ਇਹਨਾਂ ਦਾ ਕੋਈ ਕਮਰਿਆਂ ਦੀ ਅਲੋਟਮੈਂਟ ਨੂੰ ਲੈ ਕੇ ਇਸ਼ੂ ਹੈਗਾ। ਮੈਂ ਉਹਦੇ ਰਿਲੇਟਡ ਈਓ ਕਮੇਟੀ ਨੂੰ ਇੱਥੇ ਬੁਲਾਇਆ। ਇੱਕ ਵਾਰੀ ਅਸੀਂ ਡਿਸਕਸ ਕਰ ਲਈਏ, ਡਾਕੂਮੈਂਟਸ ਦੇਖ ਲਈਏ, ਉਸ ਤੋਂ ਬਾਅਦ ਅਸੀਂ ਕੋਈ ਵੀ ਜਿਹੜੀ ਚੀਜ਼ ਹੈ ਆਪਸੀ ਕੋਆਰਡੀਨੇਸ਼ਨ ਦੇ ਨਾਲ ਹੀ ਰਿਜ਼ੋਲਵ ਹੋਣ ਵਾਲਾ ਮੈਟਰ ਹੈਗਾ, ਅਸੀਂ ਉਹ ਕਰਵਾ ਦਾਂਗੇ।
ਮੈਂ ਕਿਉਂਕਿ ਵਾਈਸ ਪ੍ਰੈਜ਼ੀਡੈਂਟ ਤੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪਹਿਲਾਂ ਵੀ ਰਹੇ ਹੈ, ਉਹ ਇੱਕੋ ਕਮਰੇ ਦੇ ਵਿੱਚ ਬੈਠਦੇ ਰਹੇ ਆ ਤੇ ਉਹਨਾਂ ਦੀ ਪਲੇਟਸ ਵੀ ਇੱਕੋ ਕਮਰੇ ਦੇ ਵਿੱਚ ਲੱਗੀ ਰਹੀ ਹੈ, ਤੇ ਇਸ ਵਾਰੀ ਇਹੋ ਜਿਹਾ ਇਸ਼ੂ ਦੇਖਣ ਨੂੰ ਮਿਲ ਰਿਹਾ ਵੀ ਇਲੈਕਸ਼ਨ ਕੋਡ ਲੱਗਿਆ ਹੋਇਆ।
ਕੀ ਮੈਡਮ ਲੱਗਦਾ ਕਿ ਰੂਲ
ਕੋਈ ਗੱਲ ਨਹੀਂ, ਮੈਂ ਚੈੱਕ ਕਰਵਾ ਦਿੰਦੀ।
ਮੈਡਮ, ਇੱਕ ਹੋਰ ਚੀਜ਼ ਹੈ ਇਹਦੇ 'ਚ, ਲਗਭਗ 50 ਸਾਲ ਤੋਂ ਜਿੱਥੇ ਅੱਜ ਪ੍ਰਧਾਨ ਜੀ ਬੈਠੇ ਹੈ, ਇਸੇ ਕਮਰੇ 'ਚ ਪ੍ਰਧਾਨ ਜੀ ਬੈਠਦੇ ਆਏ ਅੱਜ ਤੋਂ।
ਮੈਡਮ ਇਹ ਤਾਂ ਲੱਗਦਾ ਹੈ ਕਿ ਰੂਲ ਰੈਗੂਲੇਸ਼ਨ ਹੈਗਾ ਹੈ?
ਹੂੰ
ਦੂਜੀ ਗੱਲ ਇਹ ਹੈ ਕਿ ਜਿਹੜੇ ਵਾਈਸ ਪ੍ਰਧਾਨ ਔਰ ਸੀਨੀਅਰ ਵਾਈਸ ਪ੍ਰਧਾਨ ਹੈ, ਜਿਹੜੇ ਪਹਿਲੇ ਚੁਣੇ ਜਾਂਦੇ ਰਹੇ ਹੈ, ਉਹਨਾਂ ਕੋਲ ਕਦੇ ਕਮਰਾ ਅਲਾਟ ਨਹੀਂ ਸੀ।
ਹੂੰ
ਉਹ ਸਿਰਫ ਪ੍ਰਧਾਨ ਜੀ ਦੇ ਕਮਰੇ 'ਚ ਅਲੱਗ ਕੁਰਸੀ ਲਾ ਕੇ ਬੈਠੇ ਹੁੰਦੇ ਸੀ।
ਹੂੰ
ਪਿਛਲੇ 10-12 ਸਾਲ ਤੋਂ ਅਲੱਗ ਕਮਰਾ ਬਣਾ ਕੇ ਬੈਠਣ ਲੱਗ ਗਏ। ਹੁਣ ਇੱਕ ਦੀ ਬਜਾਏ ਦੋ ਕਮਰੇ ਹੋ ਗਏ ਔਰ ਇਹ ਰਿਟਾਇਰੀ ਰੂਮ ਦੇ ਉੱਤੇ ਇੱਕ ਕਿਸਮ ਦਾ ਇਹ ਵੀ ਕਬਜ਼ਾ ਕਰ ਲਿਆ ਗਿਆ।
ਜਿਵੇਂ ਮੈਂ ਪਹਿਲਾਂ ਹੀ ਕਿਹਾ, ਮੇਰੇ ਕੋਲ ਹੁਣੇ ਹੀ ਤੁਹਾਡੇ ਨਾਲ ਹੀ ਉਹ ਆਏ ਨੇ, ਮੇਰੇ ਹੁਣੇ ਹੀ ਨੋਟਿਸ 'ਚ ਆਇਆ। ਇੱਕ ਵਾਰੀ ਮੈਂ ਕਮਰਿਆਂ ਦੀ ਅਲੋਟਮੈਂਟ ਚੈੱਕ ਕਰ ਲੈਂਦੀ ਹਾਂ। ਕੋਈ ਐਡਾ ਇਸ਼ੂ ਨਹੀਂ ਹੈਗਾ, ਇਹ ਰਿਜ਼ੋਲਵ ਹੋ ਸਕਦਾ ਹੈ, ਆਪਸੀ ਸਹਿਮਤੀ ਦੇ ਨਾਲ ਹੀ ਰਿਜ਼ੋਲਵ ਹੋ ਜਾਣਾ ਇਸ਼ੂ। ਮੈਂ ਉਹਨਾਂ ਨੂੰ ਬੁਲਾ ਲੈਂਦੀ ਹਾਂ, ਅਸੀਂ ਤਾਲਮੇਲ ਕਰਕੇ ਰਿਜ਼ੋਲਵ ਕਰਾ।
ਮੈਡਮ, ਚੋਣ ਜਾਬਤਾ ਲੱਗ ਚੁੱਕਿਆ ਹੈਗਾ, ਸ਼ਹਿਰ ਦੇ ਵਿੱਚ ਕਈ ਥਾਵਾਂ ਤੇ ਪੋਲੀਟੀਕਲ ਬੋਰਡ ਜੇ ਲੱਗੇ ਨੇ, ਉਹਨਾਂ ਨੂੰ ਉਤਾਰਨ ਨੂੰ ਲੈ ਕੇ ਕੋਈ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ?
ਸਾਰਿਆਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਜੀ। ਜੇ ਕਿਤੇ ਲੱਗੇ ਨੇ, ਤੁਸੀਂ ਸਾਡੇ ਧਿਆਨ 'ਚ ਲਿਆ ਕੇ ਆਓ, ਅਸੀਂ ਉਹਨਾਂ ਨੂੰ ਵੀ ਉਤਰਵਾ ਦਿੰਦੇ ਹਾਂ। ਵੈਸੇ ਆਲਰੇਡੀ ਸਾਡੇ ਕੋਲ ਰਿਪੋਰਟਸ ਆ ਗਈਆਂ ਨੇ, ਮੋਸਟਲੀ ਉਤਰਵਾਏ ਜਾ ਚੁੱਕੇ।
ਜਦੋਂ ਇਸ ਸਬੰਧ ਦੇ ਵਿੱਚ ਨਗਰ ਕੌਂਸਲ ਦੇ ਨਵੇਂ ਬਣੇ ਉਪ ਪ੍ਰਧਾਨ ਰਾਜੇਸ਼ ਕੁਮਾਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਆਪਣੇ ਉੱਪਰ ਲਗਾਏ ਗਏ ਸਾਰੇ ਆਰੋਪਾਂ ਨੂੰ ਬੇਬੁਨਿਆਦ ਦੱਸਦੇ ਹੋਏ ਗੱਲ ਨੂੰ ਟਾਲ ਮਟੋਲ ਦੇ ਵਿੱਚ ਜਵਾਬ ਦਿੰਦੇ ਹੋਏ ਕੀ ਕੁਝ ਕਿਹਾ ਗਿਆ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਪ੍ਰਧਾਨ ਜੀ, ਜਿਹੜਾ ਇਹ ਨਵਾਂ ਕਮਰਾ ਬਣਾਇਆ ਗਿਆ, ਇਹਦੇ ਵਿੱਚ ਵਿਵਾਦ ਚੱਲ ਰਿਹਾ ਹੈ। ਕਾਂਗਰਸੀ ਕੌਂਸਲਰਾਂ ਵੱਲੋਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਵੀ ਇਹਦੇ ਤੇ ਨਜਾਇਜ਼ ਤੌਰ ਤੇ ਜਿਹੜਾ ਤੁਹਾਡੇ ਕੋਲ ਕਬਜ਼ਾ ਕੀਤਾ ਹੈ।
ਕੋਈ ਕਬਜ਼ਾ ਨਹੀਂ ਕੀਤਾ ਗਿਆ ਇਹਦੇ ਉੱਪਰ। ਜਦੋਂ ਇਲੈਕਸ਼ਨ ਹੋਇਆ, ਮੈਨੂੰ ਕੀ ਜ਼ਿੰਮੇਵਾਰੀ ਮਿਲੀ ਹੈ ਵਾਈਸ ਪ੍ਰਧਾਨ ਦੇ ਤੌਰ ਤੇ, ਇੱਥੇ ਆ ਕੇ ਲੋਕਾਂ ਕੰਮ ਕਰਾ ਰਿਹਾ, ਪਹਿਲੇ ਹੀ ਬੈਠ ਕੇ ਕੰਮ ਕਰਾ ਰਿਹਾ। ਤੁਸੀਂ ਪਹਿਲੇ ਹੀ ਨਹੀਂ ਆਏ ਪੱਤਰਕਾਰ, ਪਹਿਲੇ ਵੀ ਤੁਸੀਂ ਆਉਂਦੇ, ਇੱਥੇ ਕੰਟੀਨਿਊ ਕੰਮ ਕਰਾ ਰਿਹਾ, ਲੋਕਾਂ ਦਾ ਕਬਜ਼ਾ ਕੋਈ ਨਹੀਂ ਹੋਇਆ ਇਸ ਚੀਜ਼ 'ਚ।
ਸਰ, ਪਹਿਲਾਂ ਤੁਸੀਂ ਦੂਜੇ ਕਮਰੇ 'ਚ ਬੈਠਦੇ ਸੀ।
ਇੱਥੇ ਮੈਂ ਬੈਠਿਆ ਨਹੀਂ ਜੀ, ਪਿੱਛੇ 'ਚ ਬੈਠਦੇ ਆ। ਤੁਸੀਂ ਦੱਸੋ ਕਦੋਂ ਮੈਨੂੰ ਦੇਖਿਆ ਉੱਥੇ ਬੈਠੇ ਹੋਏ? ਤੁਸੀਂ ਕਿੰਨੇ ਵਾਰ ਕੱਕੜ ਸਾਰੇ ਆਉਂਦੇ ਹੀ ਜਿਹੜੀ ਪਰਸਨ ਆ ਰਹੇ ਆ ਇਸ ਚੀਜ਼ 'ਚ।
ਅਲਾਟ ਤਾਂ ਹੋਇਆ ਹੋਇਆ ਨਾ ਕਮਰਾ।
ਕਿਹੜਾ?
ਦੋ ਪਹਿਲੇ ਵੀ, ਪਿਛਲੇ ਸਾਲ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਜੀ, ਕਿੱਥੇ ਹੋਇਆ ਵਾਲਾ ਅਲਾਟ?
ਉਹ ਜਿਹੜਾ
ਇਹ ਤਾਂ ਤੁਸੀਂ ਈਓ ਸਾਹਿਬ ਨਾਲ ਗੱਲ ਕਰੋ। ਜਿਹੜੀ ਤੁਹਾਨੂੰ ਦੱਸ ਰਿਹਾ ਮੈਂ, ਜੋ ਇੱਥੇ ਬੈਠ ਰਿਹਾ ਕਾਫੀ ਟਾਈਮ ਤੋਂ, ਜਦ ਤੋਂ ਮੈਨੂੰ ਇਲੈਕਟਡ ਹੋਇਆ ਇਸ ਚੀਜ਼ 'ਚ, ਤਾਂ ਇੱਥੇ ਆ ਕੇ ਲੋਕਾਂ ਦੇ ਕੰਮ ਕਰਾ ਰਿਹਾ ਇਸ ਚੀਜ਼ 'ਚ। ਪਹਿਲੇ ਤਾਂ ਕੋਈ ਐਸੀ ਗੱਲਬਾਤ ਨਹੀਂ, ਤੁਸੀਂ ਦੇਖ ਹੀ ਰਹੇ ਹੋ ਪਹਿਲੇ ਤਾਂ ਸਾਰਾ ਸਿਸਟਮ ਇੱਥੇ।
ਕਹਿ ਰਹੇ ਉਹਨਾਂ ਦੀ ਅਲਮਾਰੀ ਇੱਥੇ ਪਈ ਸੀ ਕਾਗਜ਼।
ਫਿਰ ਉਹ ਤੁਸੀਂ ਉਹਨਾਂ ਨਾਲ ਕੁਐਸਚਨ ਉਹਨਾਂ ਨੂੰ ਪੁੱਛ ਲਓ ਕਰਕੇ ਇਸ ਚੀਜ਼ ਦਾ।
ਤੁਸੀਂ ਕੱਢੀ ਹੈ ਕਹਿੰਦੇ ਬਾਹਰ।
ਨਹੀਂ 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 ਨਹੀਂ।
ਅਸੀਂ ਸ਼ੁਰੂ ਤੋਂ ਇਸ ਇੱਧਰ ਨਗਰ ਕੌਂਸਲ ਚ ਆਉਂਦੇ ਰਹੇ ਹਾਂ, ਸਾਨੂੰ ਇਹ ਕਮਰਾ ਇਸ ਹਾਲਤ 'ਚ ਕਦੇ ਨਹੀਂ ਦਿਖਿਆ।
ਕਿਹੜੇ ਹਾਲਤ 'ਚ? ਮਤਲਬ ਇੱਥੇ ਕੀ ਨਹੀਂ ਹੋਇਆ ਸੀ? ਮਤਲਬ ਸੋਫਾ ਪਿਆ, ਕਿਸ ਚੀਜ਼ ਦਾ ਮੀਟਿੰਗ ਹਾਲ ਸੀ ਜੀ?
ਇੱਥੇ ਸੋਫੇ ਪਏ ਹੁੰਦੇ ਸੀਗੇ,
ਲੋਕਾਂ ਦੇ ਮੈਂ ਖੁਦ ਕਰਾ ਰਿਹਾ ਸੀ ਕੰਮ ਤੁਸੀਂ ਜਾ ਕੇ ਜੀ।
ਪ੍ਰਧਾਨ ਜੀ, ਇਹ ਜਿਹੜਾ ਕਮਰਾ ਸੀ, ਇੱਕ ਤਾਂ ਰਿਟਾਇਰਿੰਗ ਰੂਮ ਸੀ ਪ੍ਰਧਾਨ ਜੀ ਦਾ ਜਾਂ ਅਫਸਰਾਂ ਵਾਸਤੇ, ਜਿਹੜੇ ਵੀ ਕੋਈ ਅਫਸਰ ਆਵੇ ਬਾਹਰੋਂ, ਬੈਠ ਕੇ ਜਿਹੜਾ ਗੱਲ ਹੋ ਜੇ। ਦੂਜਾ ਜੋ ਪ੍ਰਧਾਨ ਜੀ ਨੇ ਕਿਹਾ ਜਾਂ ਐਮਸੀਆਂ ਨੇ ਕੰਪਲੇਂਟ ਕੀਤੀ, ਇੱਕ ਮਿੰਟ ਬੇਨਤੀ ਸੁਣੋ।
ਹਾਂਜੀ ਹਾਂਜੀ।
ਉਹਨਾਂ ਨੇ ਕਿਹਾ ਵੀ ਇਹ ਸਾਰੇ ਐਮਸੀਆਂ ਦੇ ਬੈਠਣ ਵਾਸਤੇ ਸੀਗਾ ਵੀ ਇੱਥੇ ਆ ਕੇ ਇਕੱਲੇ ਜਿਹੜੇ ਬੈਠਦੇ ਸੀ। ਐਕਚੁਅਲੀ ਜਿਹੜਾ ਕੀ ਹੈ, ਉਹ ਪ੍ਰਧਾਨ ਨੂੰ ਵੈਸੇ ਕੋਈ ਕਮਰਾ ਅਲਾਟ ਹੀ ਨਹੀਂ ਹੈ ਕਾਨੂੰਨ ਮੁਤਾਬਕ, ਲੇਕਿਨ ਨਗਰ ਕੌਂਸਲ ਨੇ ਪਿਛਲੇ 10-15 ਸਾਲਾਂ ਤੋਂ ਉਹ ਜਿਹੜਾ ਕਮਰਾ ਦਿੱਤਾ ਹੋਇਆ ਸੀ, ਉਹ ਪ੍ਰਧਾਨ ਔਰ ਸੀਨੀਅਰ ਉਪ ਪ੍ਰਧਾਨ ਨੂੰ ਉੱਥੇ ਬੈਠਦੇ ਸੀ, ਦਿੱਤਾ ਹੋਇਆ ਸੀ।
ਤੁਹਾਡੇ ਬੈਠਦੇ
ਇਹ ਰਿਟਾਇਰਿੰਗ ਰੂਮ ਹੈ ਜਾਂ ਇਹ ਜਿਹੜਾ ਹੈਗਾ ਐਮਸੀ ਸਾਹਿਬ ਬੈਠਦੇ ਹੁੰਦੇ ਸੀ ਇੱਥੇ, ਤੇ ਇਹਨਾਂ ਨੇ ਉਹ ਪ੍ਰਧਾਨ ਦਾ ਤੁਸੀਂ ਬੋਰਡ ਲਾਤਾ, ਜਦਕਿ
ਸਰ, ਮੈਂ ਦੱਸਦਾ ਉਪ ਪ੍ਰਧਾਨ, ਦੇਖੋ, ਉਪ ਪ੍ਰਧਾਨ ਮੈਂ ਇਲੈਕਟਡ ਹੋਇਆ ਹੋਇਆ, ਤੁਹਾਨੂੰ ਪਤਾ ਹੀ ਹੈ, ਠੀਕ ਹੈ?
ਕਾਨੂੰਨ ਮੁਤਾਬਿਕ ਤਾਂ ਕਮਰਾ ਹੈ ਹੀ ਨਹੀਂ allowed। ਹਾਂਜੀ, ਹਾਂਜੀ।
ਉਸ ਤੋਂ ਬਾਅਦ, ਇਲੈਕਟਡ ਤੋਂ ਬਾਅਦ ਇੱਥੇ ਲੋਕਾਂ ਦੇ ਕੰਮ ਕਰਾ ਰਹੇ ਆ ਇਸ ਚੀਜ਼ 'ਚ, ਨਾਲ ਹੀ ਬੈਠੇ ਲੋਕ ਵੀ ਆਏ ਨੇ ਕੰਮ ਕਰਾਉਣ ਵਾਸਤੇ। ਦੱਸੋ
ਤੁਸੀਂ ਕੰਮ ਤਾਂ ਕਿਤੇ ਵੀ ਕਰਾ ਸਕਦੇ ਹੋ ਬੈਠ ਕੇ, ਤੁਸੀਂ ਮਾਲਕ ਹੋ ਰਹੇ ਨਗਰ ਕੌਂਸਲ ਦੇ।
ਨਹੀਂ ਨਹੀਂ, ਮਾਲਕ ਕਰੀਏ।
ਲੇਕਿਨ ਜਿਹੜਾ ਕਮਰਾ ਅਲਾਟ ਹੋਇਆ ਵਾ ਦੋਨੋਂ ਬੰਦਿਆਂ ਨੂੰ, ਮੈਡਮ ਨੇ ਆ ਕੇ ਉੱਥੇ ਪਿਛਲੇ ਵਾਰ ਵੀ ਦੋਨੋਂ ਵਾਈਸ ਪ੍ਰਧਾਨ ਤੇ
ਨਹੀਂ ਨਹੀਂ, ਤੁਸੀਂ ਹੁਣ ਕੋਈ ਅਲਾਟ ਹੋਇਆ, ਕੋਈ ਬੈਠਿਆ ਕੋਈ ਚੀਜ਼ 'ਚ? ਜਦੋਂ ਮੈਂ ਇਲੈਕਟ ਹੋਇਆ, ਨਾਲ ਤੇ ਲੋਕਾਂ ਦੇ ਕੰਮ ਕਰ ਰਹੇ ਸੀ।
ਤੁਸੀਂ ਵੀ ਉੱਥੇ ਹੀ ਬੈਠਦੇ ਸੀਗੇ, ਅੱਜ ਇਹੋ ਜਿਹੀ
ਸਰ, ਪਿਛਲੇ ਸਾਲ ਮੈਂ ਦੱਸਦਾ ਤੁਹਾਨੂੰ, ਪਿਛਲੇ ਸਾਲ ਮੈਂ ਕਿਹੜਾ ਪ੍ਰਧਾਨ ਸੀ, ਉਪ ਪ੍ਰਧਾਨ ਸੀ ਚੀਜ਼ 'ਚ, ਉਸ ਟਾਈਮ ਕੋਈ ਨਹੀਂ ਸੀ, ਉਸ ਟਾਈਮ ਲੋਕਾਂ ਦੇ ਕੰਮ ਕਰਾ ਰਹੇ ਸੀ। ਹੁਣ ਪ੍ਰਧਾਨ ਇਲੈਕਟ ਹੋਇਆ, ਇਲੈਕਟ ਤੋਂ ਬਾਅਦ ਨਾਲ ਦੀ ਨਾਲ ਮੈਂ ਲੋਕਾਂ ਦੇ ਕੰਮ ਕਰਾ ਰਿਹਾ ਇੱਥੇ ਆ ਕੇ, ਤੇ ਉਸ ਤੋਂ ਬਾਅਦ ਲੋਕ
ਉੱਥੇ ਵੀ ਤੁਸੀਂ ਆਪਣੇ ਕਮਰੇ 'ਚ ਵੀ ਬੈਠ ਕੇ ਕਰਾ ਸਕਦੇ ਹੋ।
ਗੱਲ ਕੰਮ ਗੱਲ ਕੰਮ ਕਰਾਉਣ ਦੀ ਨਹੀਂ ਹੋ ਰਹੀ, ਗੱਲ ਹੋ ਰਹੀ ਹੈ ਕਿ ਕਮਰੇ ਤੇ ਨਜਾਇਜ਼ ਕਬਜ਼ਾ ਕਰ।
ਕਮਰੇ ਤੇ ਪਲੇਟ ਕਿਉਂ ਲਾਈ?
ਨਹੀਂ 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 ਨਹੀਂ, ਇਹ ਤੁਹਾਨੂੰ ਕੋਈ ਵੈਸੇ ਗੁੰਮਰਾਹ ਕਰ ਰਿਹਾ ਹੈ। ਨਗਰ ਕੌਂਸਲ ਦਾ ਕਮਰਾ ਹੈ, ਈਓ ਸਾਹਿਬ ਮਤਲਬ ਇੱਥੇ ਸਟਾਰਟਿੰਗ ਤੋਂ ਹੀ ਕੰਮ ਕਰਾ ਰਿਹਾ ਲੋਕਾਂ ਦੇ।
ਪਹਿਲਾਂ ਵਾਈਸ ਪ੍ਰੈਜ਼ੀਡੈਂਟ ਦੀ ਪਲੇਟ ਲੱਗੀ ਵੀ ਸੀ, ਪਹਿਲਾਂ ਬੈਠਦਾ ਸੀ ਉਹਦੇ ਵਾਈਸ।
ਹੁਣ ਮੇਰੀ ਗੱਲ ਸੁਣੋ, ਜਦੋਂ ਹੁਣ ਕੰਮ ਕਰਾ ਰਿਹਾ ਲੋਕਾਂ ਦੇ, ਕਈ ਵਾਰ ਕਿਸੇ ਬੰਦੇ ਨੂੰ ਪਤਾ ਨਹੀਂ ਚੱਲਦਾ ਕਿ ਵਾਈਸ ਪ੍ਰਧਾਨ ਕਿੱਥੇ ਬੈਠੇ ਆ, ਉਹਦੇ ਪਲੇਟ ਲਾਤੀ।
ਤੇ ਉੱਥੇ ਜਿਹੜੀ ਲੱਗੀ ਵੀ ਸੀ ਪਲੇਟ, ਉੱਥੇ ਤੁਸੀਂ ਲਾ ਸਕਦੇ ਸੀ ਨਾ ਪਲੇਟ।
ਕਿੱਥੇ?
ਜਿਹੜੇ ਰਵਿੰਦਰ ਜੀ ਬੈਠਦੇ ਸੀ।
ਉਹ ਤੁਸੀਂ ਉਹ ਉਹਨਾਂ ਨਾਲ ਤੁਸੀਂ ਉਹ ਕਰ ਲਓ ਗੱਲਬਾਤ ਚੀਜ਼ ਦੀ। ਮੈਂ ਜਦ ਤੋਂ ਉਪ ਪ੍ਰਧਾਨ ਇਲੈਕਟ ਹੋਇਆ, ਲੋਕਾਂ ਦੇ ਕੰਮ ਕਰਾ ਰਿਹਾ ਇਸ ਰੂਮ 'ਚ। ਬਾਕੀ ਜੋ ਮੈਨੇਜ ਸਿਸਟਮ ਦੇਖ ਰਿਹਾ ਈਓ ਸਾਹਿਬ, ਜੋ ਸਿਸਟਮ ਦੇਖ ਰਿਹਾ, ਉਹਦੇ ਅਕੋਰਡਿੰਗ ਲੋਕਾਂ ਦੇ ਕੰਮ ਕਰਾ, ਲੋਕਾਂ ਨੂੰ ਪਤਾ ਚੱਲੇ ਤਾਂ ਉਪ ਪ੍ਰਧਾਨ ਦੀ ਪਲੇਟ ਲਗਾਈ, ਲੋਕਾਂ ਨੂੰ ਪਤਾ ਚੱਲੇ ਕੰਮ।
ਅੱਛਾ, ਤੁਸੀਂ ਮਤਲਬ ਆਪਣੀ ਮਰਜ਼ੀ ਨਾਲ ਲਾਈ ਹੈ ਉਹ ਪਲੇਟ?
ਜਾਂ ਈਓ ਸਾਹਿਬ ਨੇ ਕਿਹਾ ਤੁਹਾਨੂੰ?
ਤੁਸੀਂ ਮੇਰੀ ਗੱਲ ਸੁਣੋ, ਕੋਈ ਆਪਣੀ ਮਰਜ਼ੀ ਨਾਲ ਕੋਈ ਪਲੇਟ ਲਾ ਸਕਦਾ ਇਸ ਚੀਜ਼ ਕੋਈ ਕਰ ਸਕਦਾ?
ਫਿਰ ਈਓ ਸਾਹਿਬ ਨੇ ਕਿਹਾ?
ਨਹੀਂ, ਤੁਸੀਂ ਕਹਿ ਰਹੇ ਹੋ ਮਰਜ਼ੀ ਨਾਲ ਲਾਈ ਹੈ।
ਹਾਂਜੀ।
ਹੁਣ ਲੋਕਾਂ ਨੂੰ ਪਤਾ ਚੱਲੇ, ਹੁਣ ਤੁਹਾਡਾ ਆਫਿਸ ਹੈ, ਕੋਈ ਤੁਸੀਂ ਕੰਮ ਕਰਦੇ ਹੋ, ਲੋਕਾਂ ਨੂੰ ਦੱਸਣ ਵਾਸਤੇ ਕਿ ਇੱਥੇ ਉਪ ਪ੍ਰਧਾਨ ਬੈਠੇ ਨੇ।
ਤੇ ਉਹ ਤਾਂ ਕਹਿ ਰਹੇ ਤੁਹਾਨੂੰ ਵੀ ਉਹ ਕਮਰਾ ਵੀ ਉਹ।
ਨਹੀਂ ਪ੍ਰਧਾਨ ਜੀ, ਉਹ ਪ੍ਰਧਾਨ ਨੂੰ ਤਾਂ ਕਮਰਾ ਅਲਾਟ ਹੀ ਨਹੀਂ ਹੈ ਐਕਚੁਅਲੀ, ਜਿਹੜਾ ਪ੍ਰਧਾਨ ਦੇ ਕਮਰੇ ਵਿੱਚ ਸਾਈਡ ਤੇ ਕੁਰਸੀ ਲਾ ਕੇ ਅਲਾਟ ਹੁੰਦੀ ਹੈ ਜਿਹੜਾ ਐਜ਼ ਪਰ ਰੂਲ।
ਸਰ ਮੈਂ ਤੁਹਾਨੂੰ ਮੈਂ ਦੇਖੋ, ਮੈਂ ਨਹੀਂ, ਮੈਂ ਤੁਹਾਨੂੰ ਦੱਸਦਾ ਜਦੋਂ ਸਰ ਮੈਂ ਤੁਹਾਨੂੰ ਦੱਸਦਾ ਜੀ, ਜਦੋਂ ਦੇ ਉਪ ਪ੍ਰਧਾਨ ਇਲੈਕਟ ਹੋਏ ਆ, ਲੋਕਾਂ ਦੇ ਕੰਮ ਕਰਾ ਰਹੇ, ਲੋਕਾਂ ਦੇ ਮਸਲੇ ਹੱਲ ਕਰਾ ਰਹੇ ਆ, ਠੀਕ ਹੈ ਜੀ।
ਹਾਂ।
ਅਗਰ ਤੁਹਾਨੂੰ ਲੱਗਦਾ ਕਿ ਉਹਦਾ ਕਬਜ਼ਾ ਕਰਾਇਆ ਕੁਛ ਵੀ ਹੈ, ਜੋ ਤੁਸੀਂ ਅੱਗੇ ਗੱਲ ਕਰ ਸਕਦੇ ਹੋ ਤੁਹਾਡੀ ਨਾਲ, ਅਤੇ ਲੋਕਾਂ ਦੇ ਕੰਮ ਕਰਾਇਆ, ਨੰਬਰ ਪਲੇਟ ਨੇਮ ਪਲੇਟ ਦੀ ਗੱਲ ਕਰ ਰਹੇ ਹੋ ਤੁਸੀਂ, ਉਹ ਲੋਕਾਂ ਨੂੰ ਦੱਸਣ ਵਾਸਤੇ ਕਿ
ਸਰ, ਕਿਤੇ ਇਹ ਇਸ ਕਰਕੇ ਤਾਂ ਨਹੀਂ ਕੀਤਾ ਜਾ ਰਿਹਾ ਕਿਉਂਕਿ ਨਗਰ ਕੌਂਸਲ ਦੀ ਪ੍ਰਧਾਨਗੀ ਦੀ ਕੁਰਸੀ ਤੇ ਆਮ ਆਦਮੀ ਪਾਰਟੀ ਕਾਬਜ ਨਹੀਂ ਹੋ ਪਾ ਰਹੀ, ਤਾਂ ਉਹਨਾਂ ਨੇ ਇਸ ਕਰਕੇ ਇਸ ਕਮਰੇ ਨੂੰ ਆਪਣੇ ਕਬਜ਼ੇ 'ਚ ਲੈਣ ਦੀ ਕੋਸ਼ਿਸ਼ ਕੀਤੀ ਹੈ?
ਸਰ ਇਹ ਇੱਕ ਮੈਂ ਤੁਹਾਨੂੰ ਦੱਸਦਾ ਚੌਧਰੀ ਸਾਹਿਬ, ਮੈਂ ਇੱਕ ਦੱਸਦਾ ਤੁਹਾਨੂੰ, ਇਹ ਆਪਾਂ ਆਪਣੇ ਲੋਕਾਂ ਦੇ ਮਨਾਂ ਦੇ ਵਹਿਮ ਹੈ। ਜੋ MLA madam Neena Mittal ਦੀ ਟੀਮ ਹੈ, ਦਿਨ ਰਾਤ ਇੱਕ ਕੀਤਾ ਹੋਇਆ ਹੈ। ਅਸੀਂ ਲੋਕਾਂ
ਸਰ, ਉਹ ਨਜ਼ਰ ਆ ਰਿਹਾ, ਤੁਸੀਂ ਨਗਰ ਕੌਂਸਲ 'ਚ ਨਜਾਇਜ਼ ਕਬਜ਼ੇ ਕਰ ਰਹੇ ਹੋ।
ਦੇ ਦਿਲਾਂ 'ਚ ਕੰਮ ਕਰਕੇ ਲੋਕਾਂ ਦੇ ਦਿਲਾਂ 'ਚ ਕਬਜ਼ੇ ਕਰਨੇ ਹੈ।
ਸਰ, ਦਿਖ ਰਿਹਾ ਹੋ
ਰਜੇਸ਼ ਜੀ,
ਅਸੀਂ ਇਹ ਸੋਚ ਰੱਖ ਕੇ
ਸਰ, ਉਹ ਨਜ਼ਰ ਆ ਰਿਹਾ ਤੁਸੀਂ
ਰਜੇਸ਼ ਜੀ, ਪਹਿਲਾਂ
ਨਹੀਂ ਨਹੀਂ,
ਕਿੰਨੇ ਕੁ ਦਿਲਾਂ 'ਚ ਆ ਰਹੇ ਹੋ ਤੁਸੀਂ ਤਾਂ
ਕਦੀ ਪਹਿਲਾਂ ਰਜੇਸ਼ ਜੀ,
ਅੱਛਾ, ਅਸੀਂ ਨਹੀਂ, ਅਸੀਂ ਕੀ ਕੀ ਨਜ਼ਰ ਆ ਰਿਹਾ
ਤੁਸੀਂ
ਰਜੇਸ਼ ਜੀ, ਪਹਿਲਾਂ
ਜੀ?
ਨਜਾਇਜ਼
ਕਦੀ ਨਹੀਂ ਹੋਇਆ ਇਸ
ਨਹੀਂ ਨਹੀਂ,
ਕਬਜ਼ਾ ਕਰ ਲਿਆ ਜੀ ਨਗਰ ਕੌਂਸਲ
ਤਰ੍ਹਾਂ
ਅਸੀਂ ਨਹੀਂ, ਮੇਰੀ ਗੱਲ ਸੁਣੋ, ਇਹ ਕਬਜ਼ਾ ਕੀ ਹੋਇਆ?
'ਚ।
ਇਸ ਚੀਜ਼ ਕਬਜ਼ਾ ਕੋਈ ਮੈਂ ਆਪਣੇ ਨਾਮ ਨੂੰ ਰਜਿਸਟਰੀ ਕਰਾ ਲਈ ਚੀਜ਼, ਤੁਸੀਂ ਇਹੋ ਹਿਸਾਬ ਨਾਲ ਗੱਲ ਕਰ ਸਕਦੇ ਹੋ
ਪਹਿਲਾਂ। ਰਜੇਸ਼
ਨੇਮ
ਚੀਜ਼ ਬਾਰੇ।
ਜੀ, ਪਹਿਲਾਂ ਇਸ ਤਰ੍ਹਾਂ ਨਹੀਂ, ਨਹੀਂ, ਇੱਕ ਮਿੰਟ,
ਪਲੇਟ ਲੱਗ ਚੁੱਕੀ ਹੈ ਬਾਹਰ।
ਸਾਨੂੰ ਤਾਂ ਨੇਮ ਪਲੇਟ ਤਾਂ ਸਰ ਹਰੇਕ ਦੀ ਲੱਗੀ ਹੋਈ ਹੈ ਕਰਕੇ, ਤੁਸੀਂ ਦੱਸੋ ਜੀ।
ਇੱਕ ਮਿੰਟ ਯਾਰ। ਰਜੇਸ਼ ਜੀ, ਪਹਿਲਾਂ ਇਸ ਤਰ੍ਹਾਂ ਕਦੀ ਨਹੀਂ ਹੋਇਆ। ਤੁਸੀਂ ਉਸ ਚੀਜ਼ ਦਾ ਜਵਾਬ ਦਿਓ ਜੋ ਅਸੀਂ ਤੁਹਾਡੇ ਤੋਂ ਜਵਾਬ ਮੰਗ ਰਹੇ ਹਾਂ।
ਹਾਂ ਸਰ, ਮੈਂ ਤੁਹਾਨੂੰ
ਤੁਸੀਂ ਫਿਰ ਇੱਕੋ ਹੀ ਗੱਲ ਕਰੀ ਜਾਂਦੇ ਹੋ। ਅਸੀਂ ਇਹ ਪੁੱਛ ਰਹੇ ਹਾਂ ਵੀ ਵਾਈਸ ਪ੍ਰੈਜ਼ੀਡੈਂਟ ਤੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦਾ ਕਮਰਾ ਕਿਹੜਾ ਸੀਗਾ?
ਤੁਸੀਂ ਨਹੀਂ, ਤੁਸੀਂ ਦੱਸੋ, ਜੋ ਵਾਈਸ ਪ੍ਰੈਜ਼ੀਡੈਂਟ ਦੀ ਪੋਸਟ ਹੈ, ਇਹ ਕੋਈ ਪੋਸਟ ਨਹੀਂ ਹੈ? ਤੁਸੀਂ ਮੰਨਦੇ ਨਹੀਂ ਇਸ ਚੀਜ਼ ਨੂੰ? ਇਲੈਕਸ਼ਨ ਹੋਏ ਆ, ਤੁਸੀਂ ਉਸ ਟਾਈਮ ਵੀ ਬਾਈਕਾਟ, ਤੁਸੀਂ ਉਸ ਟਾਈਮ ਵੀ ਵਿਰੋਧ ਕਰ ਰਹੇ ਸੀ।
ਨਹੀਂ, ਕਮਰਾ ਕਿਹੜਾ ਸੀ? ਆਫਿਸ ਕਿਹੜਾ ਸੀ?
ਮੈਂ ਹੈਰਾਨ ਆ, ਦੇਖੋ ਤੁਸੀਂ ਪੱਤਰਕਾਰ ਹੋ, ਠੀਕ ਹੈ, ਤੁਸੀਂ ਉਸ ਟਾਈਮ ਵੀ ਵਿਰੋਧ ਕਰ ਰਹੇ ਸੀ ਜਦੋਂ ਇਲੈਕਸ਼ਨ ਹੋਏ ਸੀ।
ਸਰ, ਵਿਰੋਧ ਅਸੀਂ ਨਹੀਂ
ਅਸੀਂ ਸਰ
ਨਹੀਂ, ਅਸੀਂ ਨਹੀਂ ਵਿਰੋਧ ਕਰ ਰਹੇ ਸੀਗੇ,
ਕਰ ਰਹੇ ਸੀਗੇ,
ਨਹੀਂ ਸਰ, ਮੇਰੀ ਮੈਂ ਬਾਤ
ਵਿਰੋਧ ਤਾਂ
ਵਿਰੋਧ ਅਸੀਂ ਨਹੀਂ
ਨਹੀਂ ਬਾਤ
ਐਮਸੀ ਕਰ ਰਹੇ ਸੀਗੇ।
ਕਰ ਰਹੇ ਸੀ, ਵਿਰੋਧ ਐਮਸੀ ਕਰ ਰਹੇ ਸੀਗੇ।
ਮੈਂ ਦੱਸਦਾ, ਮੈਂ ਤੁਹਾਨੂੰ ਦੱਸਦਾ, ਤੁਸੀਂ ਪੋਜ਼ਟਿਵ ਵੇ 'ਚ ਵੀ ਨਹੀਂ ਆਏ। ਹੁਣ ਅਸੀਂ ਕੰਮ ਕਰਾ ਰਹੇ ਲੋਕਾਂ ਦੇ, ਇਸ ਚੀਜ਼ ਦੇਖੋ,
ਸਰ, ਤੁਹਾਡੀ ਖਬਰ
ਨਹੀਂ, ਤੁਸੀਂ ਆਪਣੇ ਕਮਰੇ 'ਚ ਕਿਉਂ ਨਹੀਂ?
ਤੁਹਾਨੂੰ ਤਾਂ ਸਰ ਨਹੀਂ, ਤੁਹਾਨੂੰ ਤਾਂ ਸਰ ਦਿੱਕਤ ਨਹੀਂ ਹੋਣੀ ਚਾਹੀਦੀ ਇਸ ਚੀਜ਼ ਕਰਕੇ।
ਨਹੀਂ ਲੱਗੀ।
ਮੈਂ
ਨਹੀਂ,
ਸਰ, ਤੁਹਾਡੀ ਖਬਰ ਨਹੀਂ
ਹੈਰਾਨ ਹਾਂ,
ਸਾਨੂੰ ਕੋਈ ਦਿੱਕਤ ਨਹੀਂ ਹੈ।
ਲੱਗੀ।
ਅੱਜ ਤਾਂ ਲੋਕਾਂ ਦੇ ਕੰਮ ਕਰਾ ਕਿ ਨਹੀਂ, ਈਓ ਸਾਹਿਬ ਦਾ ਕਮਰਾ ਈਓ ਸਾਹਿਬ ਦੇਖ ਰਹੇ ਉੱਥੇ ਇਸ ਚੀਜ਼ 'ਚ ਜੋ।
ਤੁਸੀਂ ਈਓ ਸਾਹਿਬ ਦੇ ਕਮਰੇ 'ਚ ਬੈਠ ਜਾਓ, ਸਾਨੂੰ ਕਾਹਦੀ ਦਿੱਕਤ ਹੈ? ਨਹੀਂ, ਸਾਡੇ ਤਾਂ ਅਸੀਂ ਤਾਂ ਪਰਮਾਤਮਾ ਤੋਂ ਕਹਿੰਦੇ ਤੁਸੀਂ ਤਰੱਕੀ ਕਰੋ, ਪ੍ਰਧਾਨਗੀ ਦੀ ਸੀਟ ਤੇ ਬੈਠੋ।
ਹਾਂਜੀ, ਮੈਂ ਹੈਰਾਨ, ਨਹੀਂ ਨਹੀਂ ਸਰ, ਨਹੀਂ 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 ਨਹੀਂ,
ਤੁਸੀਂ ਖਬਰ ਦੀ ਗੱਲ ਕਰ ਰਹੇ ਹੋ, ਤੁਹਾਡੀ ਖਬਰ ਨਹੀਂ ਲੱਗੀ।
ਅਸੀਂ ਤਾਂ ਇਹ ਕਹਿ ਰਹੇ ਹਾਂ।
ਮੈਂ ਸਰ ਇੱਕ ਹੋਰ ਦੱਸਦਾ ਤੁਹਾਨੂੰ, ਜੋ ਸਾਡੀ ਸੋਚ ਹੈ ਆਮ ਆਦਮੀ ਪਾਰਟੀ ਦੀ, ਅਸੀਂ ਗਰਾਊਂਡ ਲੈਵਲ 'ਤੇ ਜਾ ਕੇ ਲੋਕਾਂ ਦੇ ਕੰਮ ਕਰਾ ਰਹੇ ਹਾਂ। ਜਿਹੜੀ ਤੁਸੀਂ ਕੁਐਸਚਨ ਪੁੱਟ ਕੀਤਾ, ਇੱਕ ਮਿੰਟ ਪਲੀਜ਼ ਮੇਰੀ ਗੱਲ ਸੁਣੋ, ਤੁਸੀਂ ਕਹਿ ਰਹੇ ਕਬਜ਼ਾ, ਉੱਥੇ ਕਿਹੜਾ ਮੇਰੇ ਨਾਂ 'ਤੇ ਕੋਈ ਉਹ ਲੱਗਿਆ ਹੋਇਆ ਚੀਜ਼ 'ਚ?
ਨਹੀਂ, ਅਸੀਂ ਤਾਂ ਕਹਿ ਰਹੇ ਤੁਸੀਂ ਆਪਣੇ ਕਮਰੇ 'ਚ ਕਿਉਂ ਨਹੀਂ ਬੈਠੇ? ਨਹੀਂ, ਤੁਸੀਂ ਲਵਾਓ ਨਾ ਉੱਥੇ ਪਲੇਟ।
ਨਹੀਂ ਨਹੀਂ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੇ ਮੈਂ ਤੁਹਾਡੀ ਸੋਚ ਤੋਂ ਹੈਰਾਨ ਹਾਂ।
ਤੁਹਾਡੇ ਪੁਰਾਣੇ ਪੁਰਾਣੇ ਵਾਈਸ ਪ੍ਰੈਜ਼ੀਡੈਂਟ ਦੀ ਪਲੇਟ ਆ ਗਈ, ਤੁਸੀਂ ਆਪਣੀ ਲਵਾਓ।
ਤੁਸੀਂ ਨਾ ਬਾਈ ਜੀ, ਇੱਕ ਮੈਂ ਤੁਹਾਨੂੰ ਰਿਕੁਐਸਟ ਕਰਦਾ, ਜੋ ਪੋਜ਼ੀਟਿਵ ਕੰਮ ਹੋ ਰਿਹਾ ਉਹਨਾਂ ਨੂੰ ਹੀ ਦਿਖਾਇਆ ਕਰੋ, ਹਰ ਜਗ੍ਹਾ ਇਹ ਨਾ ਲੱਭਿਆ ਕਰੋ ਕਿ ਆਪਾਂ ਨੇ
ਹਾਂ ਹਾਂ, ਨਹੀਂ ਨਹੀਂ, ਤੁਸੀਂ
ਸਰ,
ਐਕਟੀਵਿਟੀ ਲੱਭਣੀ ਹੈ।
ਕਬਜ਼ਾ, ਤੁਸੀਂ
ਲੋਕੀ ਸਾਨੂੰ ਪਾ ਰਹੇ ਤੁਹਾਡੇ ਪੋਜ਼ਿਟਿਵ
ਨਹੀਂ ਨਹੀਂ, ਕਿਸ ਚੀਜ਼ ਬਾਰੇ,
ਕਬਜ਼ਾ
ਕੰਮਾਂ ਦੀ ਰਿਪੋਰਟ,
ਕਿਸ ਚੀਜ਼ ਦੀ ਰਿਪੋਰਟ ਪਾ ਰਹੇ ਆ?
ਨਹੀਂ ਤਾਂ ਤੁਹਾਡੇ ਐਮਸੀ ਇਕੱਠੇ ਹੋ ਗਏ ਆ, ਸਾਨੂੰ ਕੀ ਪਾ ਰਹੇ ਆ?
ਕਿਸ ਚੀਜ਼ ਪਾ ਰਹੇ ਰਿਪੋਰਟ?
ਜਿਹੜੇ
ਉਹ ਤਾਂ ਤੁਹਾਡੇ ਐਮਸੀ ਇਕੱਠੇ ਹੋ ਗਏ ਆ,
ਸਰ, ਜਦੋਂ ਤੋਂ ਇਲੈਕਟ ਹੋਏ ਆ,
ਲੋਕੀ ਸਾਨੂੰ ਵੀਡੀਓਜ਼ ਪਾ ਰਹੇ ਉੱਥੇ ਦੀਆਂ,
ਹਾਂ,
ਇੱਥੇ ਆ ਕੇ ਲੋਕਾਂ ਦੇ ਕੰਮ ਕਰਾ ਰਹੇ ਆ। ਤੁਸੀਂ ਆਏ ਨਹੀਂ, ਤੁਸੀਂ ਉਸ ਟਾਈਮ ਵੀ ਆਉਣਾ ਸੀ। ਤੁਸੀਂ ਉਹਨੂੰ ਵਧਾਈਆਂ ਦੇ ਰਹੇ ਹੋ, ਤੁਸੀਂ ਉਸ ਟਾਈਮ ਵੀ ਆਉਣਾ ਜਿਸ ਟਾਈਮ ਇਲੈਕਟ ਹੋਏ
ਪ੍ਰਧਾਨ ਜੀ,
ਤੁਸੀਂ ਗੱਲ ਹੀ ਨਹੀਂ
ਆ, ਨਾਲ ਦੀਆਂ
ਪ੍ਰਧਾਨ ਜੀ,
ਸੁਣਦੇ,
ਲੋਕਾਂ ਦੇ ਕੰਮ ਕਰਾ ਰਹੇ ਆ।
ਪ੍ਰਧਾਨ ਜੀ, ਮੇਰੀ ਗੱਲ,
ਤੁਸੀਂ ਗੱਲ ਤਾਂ ਹੀ ਨਹੀਂ ਇੱਕ
ਕਈ ਵਾਰ ਆ ਕੇ ਬਤਾਈ ਆ।
ਪ੍ਰਧਾਨ ਜੀ।
ਮਿੰਟ ਯਾਰ।
ਤੁਸੀਂ ਆਏ ਨਹੀਂ, ਲਗਾਤਾਰ ਕੰਟੀਨਿਊ ਕੰਮ ਕਰਾ ਰਹੇ ਆ ਜੀ, ਠੀਕ ਹੈ। ਲੋਕਾਂ ਨੂੰ ਪਤਾ ਚੱਲੇ ਤਾਂ ਜਾ ਕੇ ਨੇਮ ਪਲੇਟ, ਕਿਉਂਕਿ ਮੈਂ ਜਿਹੜੀ ਆਪਣਾ ਮੀਤ ਪ੍ਰਧਾਨ ਦੀ ਪੋਸਟ ਹੈ, ਕੋਈ ਇਵੇਂ ਨਹੀਂ ਮੈਂ ਧੱਕੇ ਨਾਲ ਜ਼ਬਰਦਸਤੀ ਬੈਠ ਕੇ ਇੱਥੇ ਆ ਕੇ ਕੰਮ ਕਰਾ ਰਿਹਾ ਜੀ।
ਸਰ, ਤੁਸੀਂ ਕਹਿ ਰਹੇ ਹੋ ਕਿ ਮਤਲਬ ਅੱਜ ਆਇਆ ਸੀ, ਜਦ ਤੁਸੀਂ ਨਸ਼ੇ ਦੇ ਵਿਰੁੱਧ ਆਵਾਜ਼ ਚੱਕੀ ਸੀ ਤਾਂ ਅਸੀਂ ਵੀ ਖਬਰ ਸਭ ਤੋਂ ਪਹਿਲਾਂ ਚਲਾਈ ਸੀਗੀ।
ਨਹੀਂ ਸਰ, ਤੁਸੀਂ ਨਾ ਦੂਜੇ ਐਂਗਲ 'ਚ ਲੈ ਗਏ ਗੱਲ। ਤੁਹਾਡਾ ਮੇਨ ਤੁਸੀਂ ਕੀ ਕਰ ਰਹੇ ਹੋ? ਤੁਸੀਂ ਚੱਲ ਰਹੇ ਹੋ ਸਰਕਾਰ ਦੇ ਖਿਲਾਫ ਵਾਲੀ ਗੱਲ ਕਰ ਰਹੇ ਹੋ, ਮੈਡਮ ਦੇ ਖਿਲਾਫ। ਤੁਹਾਡੀ
ਨਹੀਂ ਨਹੀਂ, ਮੈਡਮ ਤਾਂ ਅਸੀਂ ਲਾਈ ਨਹੀਂ
ਸਰ,
ਪਰਸਨ ਨਹੀਂ ਨਹੀਂ ਨਹੀਂ,
ਰਿਹਾ।
ਅਸੀਂ ਕਿਉਂ ਕਰਾਂਗੇ? ਮੈਡਮ ਬਹੁਤ ਵਧੀਆ ਕੰਮ ਕਰ ਰਹੇ ਹੈ।
ਤੁਸੀਂ ਗੱਲ ਉਹ ਲੈ ਕੇ ਤੁਸੀਂ ਗੱਲ ਉਹ ਲੈ ਕੇ ਚੱਲ।
ਨਹੀਂ, ਅਸੀਂ ਤਾਂ ਇਹ ਕਿਹਾ ਹੀ ਨਹੀਂ ਮੈਡਮ ਨੇ ਤੁਹਾਨੂੰ ਉਠਾਇਆ ਸੀਗਾ।
ਨਹੀਂ ਨਹੀਂ
ਮੈਡਮ ਤਾਂ ਬਹੁਤ ਵਧੀਆ ਕੰਮ ਕਰ
ਤੁਸੀਂ
ਸਰ, ਮੈਂ ਤੁਹਾਨੂੰ ਦੱਸ,
ਰਹੇ ਹੈ।
ਕਮਰੇ ਦੇ
ਨਹੀਂ, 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 ਮੈਡਮ ਨੇ ਕਰਾਇਆ ਕਬਜ਼ਾ ਤੁਸੀਂ ਕਹਿ ਰਹੇ ਹੋ?
ਨਹੀਂ, ਅਸੀਂ ਨਹੀਂ ਕਹਿ ਰਹੇ।
ਨਹੀਂ ਸਰ। ਨਹੀਂ, ਨਹੀਂ, ਤੁਸੀਂ ਕਹਿ ਰਹੇ ਹੋ, ਤੁਸੀਂ ਕਹਿ ਰਹੇ ਕਬਜ਼ਾ ਕਰੇ, ਮੈਡਮ ਨੇ ਕਬਜ਼ਾ ਕਰਾਇਆ।
ਅਸੀਂ ਕਹਿ ਰਹੇ, ਤੁਸੀਂ ਤਾਂ ਇਹ ਕਹਿ ਰਹੇ।
ਨਹੀਂ ਸਰ, ਮੈਂ ਤੁਹਾਨੂੰ ਇੱਕ ਪੈਸੇ ਤੁਹਾਨੂੰ ਇੱਕ ਰਿਕੁਐਸਟ ਕਰਦਾ।
ਹਾਂ ਹਾਂ
ਹੁਣ ਵੀ ਦੱਸ ਰਿਹਾ ਮੈਂ, ਜੋ ਐਮਐਲਏ ਮੈਡਮ ਦੀ ਸੋਚ ਹੈ ਆਮ ਆਦਮੀ ਪਾਰਟੀ ਦੀ, ਗਰਾਊਂਡ ਲੈਵਲ ਤੇ ਜਾ ਕੇ ਲੋਕਾਂ ਦੇ ਕੰਮ ਕਰਨੇ ਆ, ਉਹਨਾਂ ਦੇ ਕੰਮਾਂ ਦੇ ਰਿਗਾਰਡਿੰਗ ਮੀਤ ਪ੍ਰਧਾਨ ਦੀ ਮੈਨੂੰ ਜ਼ਿੰਮੇਵਾਰੀ ਮਿਲੀ, ਉਹ ਮੈਂ ਕੰਮ ਕਰਾ ਰਿਹਾ।
ਆਪ ਕਹਿ ਰਹੇ ਕਿ ਮੈਡਮ
ਫਿਰ ਤੁਸੀਂ ਕਹਿੰਦੇ ਕਬਜ਼ਾ, ਕਬਜ਼ਾ।
ਤੁਸੀਂ ਕੰਮ ਕਰ ਰਹੇ ਹੋ। ਅਸੀਂ ਤਾਂ ਕਹਿ ਰਹੇ ਤੁਸੀਂ ਕੰਮ ਅਸੀਂ ਇਹ ਨਹੀਂ ਕਹਿ ਰਹੇ, ਅਸੀਂ ਕਹਿ ਰਹੇ ਤੁਸੀਂ ਆਪਣੇ ਕਮਰੇ 'ਚ ਕਿਉਂ ਨਹੀਂ ਬੈਠੇ?
ਉਹ ਸਰ, ਕੋਈ ਤੁਸੀਂ ਕਬਜ਼ਾ ਨਹੀਂ, ਨਹੀਂ, ਅਗਰ ਇੱਥੇ ਲੋਕਾਂ ਦੇ ਕੰਮ ਕਰਾ ਰਹੇ ਆ ਬੈਠ ਕੇ ਅਸੀਂ ਨਹੀਂ, ਇਹ ਕਬਜ਼ਾ ਕਰਿਆ ਹੋਇਆ ਸੀ, ਨਹੀਂ, ਇਹ ਕਬਜ਼ਾ ਕੀਤਾ ਹੋਇਆ ਸੀ।
ਅੱਛਾ, ਮਤਲਬ
ਕਦੋਂ ਕਬਜ਼ਾ ਕੀਤਾ ਤੁਸੀਂ? ਪਹਿਲੇ ਕੀ ਨੇ?
ਉਹ ਤਾਂ ਉਹ ਕਹਿ ਰਹੇ, ਅਸੀਂ ਥੋੜ੍ਹਾ ਕਹਿ ਰਹੇ ਕਬਜ਼ਾ
ਸਰ, ਤੁਸੀਂ ਉਹਨਾਂ ਤੁਸੀਂ ਗੱਲ ਨਹੀਂ ਸਮਝੋ, ਉਹ ਤਾਂ ਬਹੁਤ ਕੁਝ ਕਹਿਣਗੇ।
ਉਹ ਕਹਿ ਰਹੇ
ਤੁਸੀਂ ਉਹ ਤਾਂ ਬਹੁਤ ਕੁਝ ਕਹਿਣਗੇ ਕਿਉਂਕਿ ਵਿਪਕਸ਼ ਹੈ ਇਸ ਚੀਜ਼ 'ਚ। ਅਸੀਂ ਗਰਾਊਂਡ ਲੈਵਲ ਤੇ ਕੰਮ ਕਰਾ ਰਹੇ ਹਾਂ ਲੋਕਾਂ ਦੇ, ਜੋ ਸਾਡੀ ਸੋਚ ਹੈ ਉਹਦੇ ਅਕੋਰਡਿੰਗ ਕੰਮ ਕਰਾ ਰਹੇ ਹਾਂ। ਮੈਂ ਤਾਂ ਤੁਹਾਨੂੰ ਵੀ ਅਪੀਲ ਕਰਦਾ, ਤੁਸੀਂ ਵੀ ਸਹੀ ਗੱਲ ਹੈ ਇਹਨੂੰ ਸਹੀ ਕਰੋ, ਆਪਾਂ ਹਰ ਗੱਲ ਨੂੰ ਨੈਗੇਟਿਵ ਵੇ 'ਚ ਨਾ ਲੈ ਕੇ ਜਾਈਏ।
ਅਸੀਂ ਇਹ ਕਹਿ ਦਈਏ ਕਿ ਇਸ ਕਮਰੇ ਤੇ ਤੁਸੀਂ ਕਬਜ਼ਾ ਨਹੀਂ ਕੀਤਾ?
ਕਬਜ਼ਾ ਕਰਿਆ ਹੋਇਆ ਸੀ? ਨਹੀਂ, ਨਹੀਂ ਸਰ, ਕਬਜ਼ਾ ਕੀਤਾ ਹੋਇਆ।
ਸ਼ੁਰੂ ਤੋਂ ਹੀ ਐਵੇਂ ਹੈ। ਅਸੀਂ ਇਹ ਕਹਿ ਦਿੰਦੇ ਹਾਂ, ਤੁਹਾਡੀ ਗੱਲ ਮੰਨ ਲੈਂਦੇ ਹਾਂ ਕਿ ਵੀ ਠੀਕ ਹੈ ਕਿ ਵੀ ਇਸ ਤੇ ਇਹੋ ਜਿਹਾ ਹੀ ਸੀਗਾ ਪਹਿਲਾਂ, ਟੇਬਲ ਇੱਦਾਂ ਪਿਆ ਸੀ, ਕੁਰਸੀ ਇੱਦਾਂ ਪਈ ਸੀਗੀ।
ਸਰ, ਕੋਈ ਕੰਮ ਕਰਾਉਂਦੇ ਆ, ਟੇਬਲ ਰੱਖਿਆ ਤੇ ਕੰਮ ਕਰਾ, ਮੀਤ ਪ੍ਰਧਾਨ ਆ, ਕੋਈ ਇਵੇਂ ਤਾਂ ਹੈ ਨਹੀਂ ਸੀ ਬਾਹਰ ਤੋਂ ਆ ਕੇ ਅਸੀਂ ਆ ਕੇ ਕਬਜ਼ਾ ਕਰ ਲਿਆ। ਲੋਕਾਂ ਦੇ ਕੰਮ ਕਰਾ ਰਹੇ ਆ। ਪਹਿਲੇ ਵੀ ਕਈਆਂ ਨੂੰ ਕੁਐਸਚਨ ਪੁੱਟ ਕਰਦੇ ਸੀ, ਅਗਰ ਲੋਕਾਂ ਦੇ ਕੰਮ ਹੋ ਰਹੇ ਆ ਤਾਂ ਆਪਣਾ ਫਰਜ਼ ਬਣਦਾ ਕਿ ਆਪਾਂ ਵੀ ਸਾਥ ਦਈਏ। ਕੋਈ ਅਜਿਹੀ ਨਹੀਂ ਹੈ, ਤੁਸੀਂ ਉਲਟੀ ਵੇਚ ਘੁਮਾ ਰਹੇ ਹੋ ਜੀ ਗੱਲ।
ਨਹੀਂ, ਉਲਟੀ ਵੇਚ ਨਹੀਂ, ਅਸੀਂ ਤਾਂ ਆਪ ਦੇਖ ਰਹੇ ਹਾਂ, ਪਿਛਲੇ ਸਾਲ ਮੈਡਮ ਨੇ ਆ ਕੇ ਉੱਥੇ ਬਿਠਾਇਆ ਸੀ ਦੋਨਾਂ ਨੂੰ, ਵਾਈਸ ਪ੍ਰੈਜ਼ੀਡੈਂਟ ਤੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਉੱਥੇ ਬਿਠਾਇਆ ਸੀ।
ਸਰ, ਮੈਂ ਦੱਸਦਾ ਤੁਹਾਨੂੰ।
ਤੇ ਤੁਹਾਡਾ ਵੀ ਫਰਜ਼
ਮੈਂ ਦੱਸਦਾ, ਮੈਂ ਗੱਲ ਕੀਤੀ, ਮੈਂ ਤੁਹਾਨੂੰ ਦੱਸਦਾ, ਜਦੋਂ ਇਲੈਕਟ ਹੋਏ, ਸਾਡੀ ਸੋਚ ਹੈ ਕੰਮ ਕਰਨਾ ਦੀ, ਤੁਸੀਂ ਸਟਾਰਟਿੰਗ ਤੋਂ ਦੇਖ ਰਹੇ ਹੋ ਨਾ, ਅਸੀਂ ਦਿਨ ਦੇਖਦੇ ਨਾ ਰਾਤ ਦੇਖਦੇ ਹਾਂ। ਜਦੋਂ ਇਲੈਕਟ ਹੋਏ, ਮੈਡਮ ਨੇ ਕਿਹਾ ਕਿ ਤੁਸੀਂ ਨਾਲ ਦੀ ਨਾਲ ਲੋਕਾਂ ਦੇ ਕੰਮ ਕਰਾਓ। ਅਸੀਂ ਕੰਟੀਨਿਊ ਉਸੇ ਟਾਈਮ ਤੇ ਕੰਮ ਕਰਾਉਣਾ ਬੈਠ ਕੇ ਇਸ ਚੀਜ਼ 'ਚ। ਮੈਂ ਤਾਂ ਹੈਰਾਨ।
ਤੁਸੀਂ ਇਹ ਮੰਨਦੇ ਹੋ ਤੁਸੀਂ ਉਹਨਾਂ ਨਾਲ ਕੰਮ ਨਹੀਂ ਕਰਾ ਸਕਦੇ ਕਿਉਂਕਿ ਉਹ ਤੁਹਾਨੂੰ ਰੋਕਦੇ ਆ ਕੰਮ ਕਰਨ
ਕਿਹਨਾਂ ਨਾਲ?
ਜਿਹੜੇ ਦੂਸਰੇ ਸੀਨੀਅਰ ਵਾਈਸ
ਸੀਨੀਅਰ ਵਾਈਸ
ਕਿਹੜੇ ਸੀ? ਮੈਂ ਵਾਈਸ ਪ੍ਰਧਾਨ ਆ ਜੀ ਇਸ ਚੀਜ਼ 'ਚ, ਮੈਨੂੰ ਕੌਣ ਰੋਕੇਗਾ ਇਸ ਚੀਜ਼ ਕਰਕੇ ਜੀ?
ਤੁਸੀਂ ਉਹਨਾਂ ਤੋਂ ਅਲੱਗ ਬੈਠੇ ਹੋ ਨਾ ਕਿ ਤੁਹਾਨੂੰ ਕੰਮ ਨਹੀਂ ਕਰਨ ਦੇ ਰਹੇ ਹੋ।
ਕਿੱਥੇ ਕਿੱਥੇ ਲੱਗ ਨਹੀਂ, ਨਹੀਂ, ਕਿੱਥੇ ਲੱਗ ਬੈਠੇ?
ਨਹੀਂ ਪ੍ਰਧਾਨ ਜੀ, ਇੱਕ ਮਿੰਟ, ਸਾਨੂੰ ਇਹ ਪਤਾ ਲੱਗਿਆ ਵੀ ਜਿਹੜੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ, ਉਹਨਾਂ ਨਾਲ ਤੁਹਾਡੀ ਕੋਈ ਤਕਰਾਰ ਹੋਈ ਹੈ।
ਮੈਂ ਸਰ, ਮੈਂ ਇੱਕ ਦੱਸਦਾ ਤੁਹਾਨੂੰ, ਕੋਈ ਤਕਰਾਰ ਨਹੀਂ।
ਉਹਨਾਂ ਨੇ ਕਿਹਾ ਮੇਰੇ ਕਮਰੇ 'ਚ ਨਹੀਂ ਆਉਣਾ ਤੁਸੀਂ।
ਮੈਂ ਤੁਹਾਨੂੰ ਦੱਸਦਾ ਕਿ ਸੋਚ ਰੱਖ ਰਹੇ ਹੋ, ਤਕਰਾਰ ਵਾਲੀ ਕੋਈ ਗੱਲ ਨਹੀਂ। ਜੋ ਐਮਐਲਏ ਮੈਡਮ ਦੀ ਟੀਮ ਹੈ ਨਾ, ਪੂਰੀ ਇਕਜੁੱਟ ਹੈ, ਨੀਨਾ ਮਿੱਤਲ ਜੀ ਦੀ, ਸਭ ਦੇ ਮਨਾਂ ਸੋਚ ਹੈ ਕੰਮ ਕਰਨ ਵਾਲੀ ਦੀ। ਅਗਰ ਆਪਾਂ ਗੱਲ ਦੀ ਉਹ ਫੜਾਈ ਜਾਵਾਂਗੇ ਤਾਂ ਫਾਇਦਾ ਨਹੀਂ ਕੋਈ ਚੀਜ਼ 'ਚ। ਸਾਡੀ ਸੋਚ ਹੈ ਕੰਮ ਕਰਨ ਵਾਲੀ। ਮੈਂ ਤਾਂ ਇੱਕ ਤੁਹਾਨੂੰ ਰਿਕੁਐਸਟ ਕਰਦਾ, ਜੋ ਪੋਜ਼ੀਟਿਵ ਗੱਲਾਂ ਹੁੰਦੀਆਂ ਉਹਨਾਂ ਨੂੰ ਦਿਖਾਇਆ ਕਰੋ, ਦਿਨ ਰਾਤ ਇੱਕ ਕਰਕੇ ਜਿਹੜੀ ਟੀਮਾਂ ਕੰਮ ਕਰ ਰਹੀਆਂ। ਠੀਕ ਹੈ ਜੀ, ਤੁਸੀਂ ਵਧੀਆ ਸੂਝਵਾਨ ਪੱਤਰਕਾਰ ਹੋ। ਕੋਈ ਅਗਰ ਤੁਹਾਡੇ ਵੱਲੋਂ ਹੀ ਗੱਲ ਆ ਰਹੀ ਹੈ ਕਬਜ਼ਾ ਕੀਤਾ ਹੋਇਆ, ਮੈਂ ਤਾਂ ਉਸੇ ਟਾਈਮ ਤੇ ਕੰਮ
ਸਾਡੇ ਵੱਲੋਂ ਤਾਂ ਆਈ ਨਹੀਂ ਰਜੇਸ਼ ਜੀ, ਤੁਸੀਂ ਕਿਉਂ ਸਾਡੇ ਤੇ ਲੈ ਰਹੇ ਹੋ?
ਤੁਸੀਂ ਗੱਲ
ਅਸੀਂ ਤਾਂ ਉਹ ਕਹਿ ਰਹੇ ਹਾਂ, ਉਹ ਮੈਡਮ ਨੂੰ ਕਹਿ ਕੇ ਆਏ ਸੀ, ਮੈਡਮ ਨੇ ਕਬਜ਼ਾ ਕਰ ਲਿਆ।
ਐਸਡੀਐਮ ਮੈਡਮ
ਤੁਸੀਂ ਸਾਡੇ ਸਿਰ ਤੇ
ਚਲੋ ਜੇ ਸਰ ਕੰਪਲੇਂਟ ਕਰਕੇ ਆਏ, ਤੁਸੀਂ ਤਾਂ ਰਿਵਿਊਜ਼ ਲੈ ਲਓ ਕਰਕੇ।
ਤੁਹਾਡੇ ਵਿਊਜ਼ ਤਾਂ ਲੈਣ ਆਏ ਮਹਾਰਾਜ।
ਨਹੀਂ, ਨਹੀਂ, ਉੱਤੇ ਉਹਨਾਂ ਦੇ ਵਿਊਜ਼ ਸਾਡੇ ਵੱਲੋਂ ਦੱਸਦਾ ਸਰ ਤੁਹਾਨੂੰ ਕਿ ਅਸੀਂ ਲੋਕਾਂ ਦੇ ਕੰਮ ਕਰਾ ਰਹੇ ਹਾਂ, ਇੱਕ ਡੈਜ਼ਿਗਨੇਟ ਨਿਯੁਕਤ ਕੀਤਾ ਹੈ, ਜੋ ਐਮਐਲਏ ਮੈਡਮ ਦੀ ਸੋਚ ਹੈ ਉਹਦੇ ਅਕੋਰਡਿੰਗ ਦਿਨ ਰਾਤ ਤੇ ਕਰਾ ਵੀ ਸਰ ਕਰਾ ਵੀ ਸਰ ਉੱਥੇ ਹੀ ਰਹੇ ਹਾਂ ਅਸੀਂ।
ਉਹਨਾਂ ਦੇ ਵੀ ਲੈ ਆਏ ਅਸੀਂ। ਉਹਦਾ ਅਸੀਂ ਕੰਮ ਕਰਾ ਰਹੇ ਹਾਂ।
ਸਰ ਠੀਕ ਹੈ, ਤੁਹਾਡਾ ਆਫਿਸ ਬਣ ਗਿਆ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਲੋਕਾਂ ਦੇ ਕੰਮ ਕਰਾਓ, ਸਾਨੂੰ ਵੀ ਬਹੁਤ ਖੁਸ਼ੀ ਹੈ।
ਸਾਨੂੰ, ਹਾਂ, ਖੁਸ਼ੀ ਹੈ।
ਇੱਕ ਕਾਮਨ ਪਲੇਟ ਉਹ ਲੱਗੀ ਸੀਗੀ, ਜਿਹੜੀ ਕਾਮਨ ਰੂਮ ਦੀ ਪਲੇਟ ਸੀਗੀ, ਉਹ ਕਿੱਥੇ ਹੈ?
ਕਿਹੜੇ ਕਾਮਨ ਰੂਮ ਦੀ ਪਲੇਟ?
ਇਸੇ ਕਮਰੇ ਦੇ ਬਾਹਰ ਲੱਗੀ ਹੋਈ ਸੀ, ਕਾਮਨ ਰੂਮ ਲਿਖਿਆ ਹੋਇਆ ਸੀ, ਉਹ ਪਲੇਟ ਕਿੱਥੇ ਹੈ?
ਸਰ, ਫੇਰ ਤੁਸੀਂ ਉਹਨਾਂ ਗੱਲਾਂ ਤੇ ਆ ਗਏ। ਮੈਂ ਤੁਹਾਨੂੰ ਦੱਸ ਰਿਹਾ, ਮੈਂ ਸਟਾਰਟਿੰਗ ਤੋਂ ਪਲੇਟ, ਲੋਕਾਂ ਨੂੰ ਪਤਾ ਚੱਲੇ ਕਿ ਮੀਤ ਪ੍ਰਧਾਨ ਇੱਥੇ ਬੈਠ ਕੋਈ ਬਾਹਰ ਤੋਂ ਸਰ, ਮੈਂ ਕੋਈ ਕਬਜ਼ਾ ਕਰਕੇ ਅਸੀਂ ਧੱਕੇ ਨਾਲ ਇੱਥੇ
ਸਰ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਉਹ ਪਲੇਟ ਕਿੱਥੇ ਹੈ ਸਰ?
ਕਿਹੜੀ ਪਲੇਟ?
ਜਿਹੜੀ ਬਾਹਰ ਕਾਮਨ ਰੂਮ ਦੀ ਪਲੇਟ ਲੱਗੀ ਸੀ।
ਸਰ, ਮੈਂ ਤਾਂ ਤੁਹਾਡੀ ਗੱਲਾਂ ਤੋਂ ਹੈਰਾਨ ਆ ਇਸ ਚੀਜ਼ 'ਚ, ਕਮਾਲ ਹੈ।
ਪਲੇਟ ਮਤਲਬ
ਨਹੀਂ, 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 ਮੈਂ ਤੁਹਾਡੀ ਗੱਲਾਂ ਤੋਂ ਹੈਰਾਨ ਆ ਇਸ ਚੀਜ਼ 'ਚ। ਤੁਹਾਨੂੰ ਦੱਸਿਆ, ਜਦੋਂ ਤੋਂ ਮੈਂ ਮੀਤ ਪ੍ਰਧਾਨ ਇਲੈਕਟ ਹੋਇਆ, ਉਸ ਤੋਂ ਬਾਅਦ ਇੱਥੇ ਕੰਮ ਕਰਾ ਰਿਹਾ ਲੋਕਾਂ ਦੇ ਆ ਕੇ। ਲੋਕਾਂ ਨੂੰ ਪਤਾ ਨਹੀਂ ਚੱਲਦਾ ਲੋਕ ਕਿੱਥੇ ਜਾ ਰਹੇ ਇਸ ਚੀਜ਼ 'ਚ। ਹੁਣ ਮੀਤ ਪ੍ਰਧਾਨ ਜੀ, ਕਮਾਲ, ਕੋਈ ਕਬਜ਼ੇ ਵਾਲੀ ਗੱਲ।
ਉਸ ਤੋਂ ਪਹਿਲਾਂ ਇੱਥੇ
ਸਰ, ਕੋਈ ਮੈਂ ਤੁਹਾਨੂੰ ਦੱਸਦਾ ਗੱਲ ਨੂੰ, ਤੁਸੀਂ ਜਿਵੇਂ ਮਰਜ਼ੀ ਤੁਸੀਂ ਗੱਲ ਨੂੰ ਅੱਗੇ ਵਧਾਈ ਜਾਓ ਇਸ ਚੀਜ਼ 'ਚ। ਮੈਂ ਤਾਂ ਤੁਹਾਨੂੰ ਇੱਕ ਰਿਕੁਐਸਟ ਕਰਦਾ ਆਪਣੇ ਵੱਲੋਂ ਕਿ ਜੋ ਪੋਜ਼ਿਟਿਵ ਵੇ 'ਚ ਜੋ ਕੰਮ ਚੱਲ ਰਿਹਾ, ਸਰਕਾਰ ਕਰ ਰਹੀ ਹੈ ਕੰਮ।
ਸਰ, ਤੁਹਾਡਾ ਜਵਾਬ ਪੋਜ਼ਿਟਿਵ ਆ ਰਿਹਾ।
ਨਹੀਂ, ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਜੀ ਚੀਜ਼ 'ਚ, ਅਗਰ ਪੋਜ਼ਿਟਿਵ ਵੇ 'ਚ ਮੈਂ ਤੁਹਾਨੂੰ ਦੱਸ ਰਿਹਾ ਜੀ, ਜੋ ਸਾਡੀ ਸੋਚ ਹੈ, ਕੋਈ ਕਬਜ਼ੇ ਵਾਲੀ ਗੱਲ ਨਹੀਂ ਹੈ। ਤੁਸੀਂ ਇਹ ਕਹਿ ਰਹੇ ਹੋ ਕਬਜ਼ਾ ਕਰ ਲਿਆ ਹੈ, ਸਾਡੀ ਸੋਚ ਹੈ ਕਿ ਲੋਕਾਂ
ਕਬਜ਼ਾ ਕਰ ਲਿਆ ਹੈ। ਐਸਡੀਐਮ ਸਾਹਿਬ ਨੂੰ ਮੈਮੋਰੰਡਮ ਦੇ ਕੇ ਤੁਹਾਡੇ
ਚਲੋ ਸਰ, ਦੇ ਕੇ ਆਏ ਮੈਮੋਰੰਡਮ, ਠੀਕ ਹੈ, ਫਿਰ ਜਵਾਬ ਮਿਲ ਜਾਣਾ ਇਸ ਚੀਜ਼ ਦਾ ਕਰਕੇ ਜੀ, ਜੋ ਵੀ ਇਹ ਗੱਲਬਾਤ। ਠੀਕ ਹੈ ਜੀ।
ਤੁਸੀਂ ਜਦ ਹੁਣ ਤਾਂ ਤੁਸੀਂ ਉਪ ਪ੍ਰਧਾਨ ਹੋ।
ਤੁਸੀਂ ਪਾਣੀ ਲੋਗੇ? ਪਾਣੀ ਲੋਗੇ? ਹਾਂਜੀ, ਹਾਂ।
ਚਲੋ, ਤੁਹਾਡੀ ਕੁਰਸੀ ਤੇ ਬੈਠਣਾ ਤੁਹਾਡਾ ਹੱਕ ਵੀ ਬਣਦਾ ਹੈ।
ਹਾਂਜੀ।
ਜਦੋਂ ਪਹਿਲੇ ਤੁਸੀਂ ਉਪ ਪ੍ਰਧਾਨ ਨਹੀਂ ਸੀ, ਉਦੋਂ ਵੀ ਜਿਹੜਾ ਕਮਰਾ ਪੋਸਟ ਵਾਲੇ ਚੁਣਾਵ ਵੀ ਨਹੀਂ ਹੋਇਆ ਸੀ, ਉਦੋਂ ਵੀ ਤੁਸੀਂ ਆ ਕੇ ਕੁਰਸੀ ਤੇ ਬੈਠ ਕੇ ਉਪ ਪ੍ਰਧਾਨ ਵਾਲੇ ਤੇ ਕੰਮ ਕਰਾਉਂਦੇ ਰਹੇ ਹੋ। ਇਹਨੂੰ ਕੀ ਸਮਝੀਏ ਵੀ ਤੁਹਾਨੂੰ ਕੁਰਸੀ ਦਾ ਸ਼ੌਂਕ ਹੈ ਬੈਠਣ ਦਾ?
ਸਰ, ਮੈਂ ਨਾ ਤੁਹਾਡੀ ਗੱਲ ਤੋਂ ਹੈਰਾਨ ਹਾਂ ਇਸ ਚੀਜ਼ 'ਚ।
ਸਾਡੀ ਸਾਰੀ ਗੱਲਾਂ ਤੋਂ।
ਨਹੀਂ, ਨਹੀਂ, ਮੈਂ ਹੈਰਾਨ ਹਾਂ ਵਾਕਈ।
ਤੁਸੀਂ ਬੈਠਦੇ ਸੀ।
ਨਹੀਂ, ਨਹੀਂ, ਮੀਤ ਪ੍ਰਧਾਨ ਦੀ ਕੁਰਸੀ ਤੇ ਜੋ ਸੀਨੀਅਰ ਮੀਤ ਪ੍ਰਧਾਨ ਇਲੈਕਟ ਹੋ ਗਏ, ਉਹ ਬੈਠੇ ਆ ਉੱਥੇ।
ਜਦੋਂ ਇਲੈਕਟ ਨਹੀਂ ਸੀ, ਉਸ ਤੋਂ ਪਹਿਲਾਂ ਹੀ ਗੱਲ।
ਉਸ ਤੋਂ ਬਾਅਦ ਸਰ, ਉਸ ਤੋਂ ਬਾਅਦ ਤਾਂ ਤੁਸੀਂ ਵੀ ਆਏ ਹੋ, ਲੋਕਾਂ ਦੇ ਕੰਮ ਕਰਾ ਰਹੇ ਆ ਬੈਠ ਕੇ ਉੱਥੇ। ਜਦੋਂ ਇਲੈਕਟ ਹੋ ਗਈ, ਇਲੈਕਸ਼ਨ ਹੋ ਗਈ, ਉਸ ਸੀਟ ਤੇ ਨਹੀਂ ਬੈਠੇ, ਉਸ ਸੀਟ ਤੇ ਆਪਣਾ ਬੈਠੇ ਸੀ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।